ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਮੈਂ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ। ਮੈਂ ਆਪਣੇ ਮਾਂ-ਪਿਓ ਦਾ ਇਕਲੌਤਾ ਪੁੱਤ ਹਾਂ। ਮੈਂ ਛੋਟੀ ਉਮਰ ਵਿੱਚ ਹੀ ਮਿਹਨਤ ਕਰਕੇ ਦੁਬਈ ਵਿੱਚ ਨੌਕਰੀ ਕਰ ਲਈ ਸੀ। ਘਰ ਵਿੱਚ ਮੇਰੇ ਮੰਮੀ ਪਾਪਾ ਤੇ ਮੇਰੀ ਪਤਨੀ ਰਾਜਦੀਪ ਰਹਿੰਦੀ ਸੀ। ਜਦੋਂ ਮੈਂ ਦੁਬਈ ਗਿਆ, ਉਦੋਂ ਮੇਰੀ ਪਤਨੀ ਰਾਜਦੀਪ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਸੀ। ਮੈਂ ਉਸ ਨਾਲ ਵਾਅਦਾ ਕੀਤਾ ਸੀ ਕਿ ਬੱਚਾ ਹੁੰਦੇ ਹੀ ਮੈਂ ਵਾਪਸ ਆ ਜਾਊਂਗਾ, ਪਰ ਕੰਪਨੀ ਵਿੱਚ ਅਚਾਨਕ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਮੈਨੂੰ ਉੱਥੇ ਤਿੰਨ ਮਹੀਨੇ ਹੋਰ ਰਹਿਣਾ ਪਿਆ। ਹੌਲੀ-ਹੌਲੀ ਕਰਕੇ ਹੁਣ ਦਸ ਮਹੀਨੇ ਹੋ ਗਏ ਸੀ ਤੇ ਮੇਰੇ ਵਾਪਸ ਆਉਣ ਦਾ ਟਾਈਮ ਹੋ ਗਿਆ ਸੀ। ਰਾਜਦੀਪ ਤੇ ਆਪਣੇ ਬੱਚੇ ਨੂੰ ਮਿਲਣ ਦੇ ਲਈ ਮੈਂ ਬਹੁਤ ਉਤਸੁਕ ਸੀ। ਦੁਬਈ ਤੋਂ ਆ ਕੇ ਜਦੋਂ ਮੈਂ ਆਪਣੇ ਘਰ ਪਹੁੰਚਿਆ, ਮੈਂ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਮੰਮੀ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤੇ ਮੈਂ ਮਹਿਸੂਸ ਕੀਤਾ ਮੰਮੀ ਮੈਨੂੰ ਦੇਖ ਕੇ ਖੁਸ਼ ਹੋਣ ਦੀ ਬਜਾਏ ਡਰ ਗਈ ਸੀ। ਮੈਂ ਘਰ ਦੇ ਅੰਦਰ ਗਿਆ, ਪਾਪਾ ਸਾਹਮਣੇ ਬਰਾਂਡਿਆਂ ਵਿੱਚ ਬੈਠੇ ਹੋਏ ਸੀ। ਮੈਂ ਮਹਿਸੂਸ ਕੀਤਾ ਕਿ ਮੇਰੇ ਮੰਮੀ ਪਾਪਾ ਦੇ ਚਿਹਰੇ 'ਤੇ ਅਜੀਬ ਜਿਹੀ ਮਾਯੂਸੀ ਸੀ। ਮੇਰੇ ਆਉਣ ਦੀ ਖੁਸ਼ੀ ਉਹਨਾਂ ਦੇ ਚਿਹਰੇ 'ਤੇ ਦਿਖਾਈ ਨਹੀਂ ਦੇ ਰਹੀ ਸੀ। ਮੈਨੂੰ ਘਰ ਵਿੱਚ ਆਏ ਲਗਭਗ ਪੰਦਰਾਂ ਮਿੰਟ ਹੋ ਗਏ ਸੀ, ਪਰ ਘਰ ਵਿੱਚ ਰਾਜਦੀਪ ਤੇ ਮੇਰਾ ਬੱਚਾ ਦੋਵੇਂ ਹੀ ਅਜੇ ਤੱਕ ਨਹੀਂ ਦਿਸੇ ਸੀ। ਆਖਿਰ ਮੇਰੀ ਪਤਨੀ ਰਾਜਦੀਪ ਤੇ ਮੇਰਾ ਬੱਚਾ ਉਹ ਦੋਵੇਂ ਕਿੱਥੇ ਸੀ? ਦੋਸਤੋ, ਅੱਗੇ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਜੇਕਰ ਤੁਸੀਂ ਪਰਿਵਾਰਕ ਅਤੇ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਵੇਖਣਾ ਪਸੰਦ ਕਰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ ਨਾ ਭੁੱਲਣਾ ਤੇ ਦੋਸਤੋ ਹਾਈਪ ਵੀ ਜ਼ਰੂਰ ਕਰ ਦੇਣਾ। ਸੋ ਦੋਸਤੋ, ਹੁਣ ਸ਼ੁਰੂ ਕਰਦੇ ਹਾਂ ਅੱਗੇ ਦੀ ਕਹਾਣੀ ਵਿਸਤਾਰ ਨਾਲ। ਰਾਤ ਦੇ ਤਿੰਨ ਵੱਜ ਰਹੇ ਸੀ ਤੇ ਮੈਂ ਏਅਰਪੋਰਟ ਤੇ ਸੀ। ਮੈਂ ਆਫਿਸ ਦੇ ਕੰਮ ਲਈ ਦੁਬਈ ਜਾ ਰਿਹਾ ਸੀ। ਮੇਰੇ ਨਾਲ ਮੇਰੀ ਪ੍ਰੈਗਨੈਂਟ ਪਤਨੀ ਰਾਜਦੀਪ ਮੈਨੂੰ ਛੱਡਣ ਦੇ ਲਈ ਆਈ ਸੀ। ਰਾਜਦੀਪ ਮੇਰੇ ਗਲ ਨਾਲ ਲੱਗ ਗਈ ਸੀ। ਉਸ ਦੀਆਂ ਅੱਖਾਂ ਵਿੱਚ ਡਰ ਤੇ ਪਿਆਰ ਦੇ ਜਜ਼ਬਾਤ ਸਨ। ਮੈਨੂੰ ਜਾਂਦਿਆਂ ਹੋਇਆਂ ਦੇਖ ਕੇ ਰਾਜਦੀਪ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਉਸ ਨੇ ਰੋਂਦੇ ਹੋਏ ਮੈਨੂੰ ਕਿਹਾ, ਜਲਦੀ ਵਾਪਸ ਆ ਜਾਣਾ ਜੀ ਗੁਰਵਿੰਦਰ, ਤੇਰੇ ਬਿਨਾਂ ਮੇਰਾ ਮਨ ਨਹੀਂ ਲੱਗੇਗਾ। ਰਾਜਦੀਪ ਨੇ ਮੇਰੇ ਮੋਢੇ 'ਤੇ ਸਿਰ ਰੱਖ ਕੇ ਕਿਹਾ ਸੀ। ਰਾਜਦੀਪ ਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਮੈਨੂੰ ਬਹੁਤ ਚਿੰਤਾ ਹੋਣ ਲੱਗੀ ਸੀ, ਪਰ ਮੇਰੀ ਵੀ ਮਜਬੂਰੀ ਸੀ, ਜਾਣਾ ਬਹੁਤ ਜ਼ਿਆਦਾ ਜ਼ਰੂਰੀ ਸੀ। ਮੈਂ ਰਾਜਦੀਪ ਦੀ ਨੱਕ ਖਿੱਚਦੇ ਹੋਏ ਕਿਹਾ, ਸਾਡਾ ਛੋਟਾ ਜਿਹਾ ਰਾਜਾ ਜਾਂ ਰਾਣੀ ਜੋ ਵੀ ਹੋਵੇਗਾ, ਉਸ ਦਾ ਚੰਗੀ ਤਰ੍ਹਾਂ ਧਿਆਨ ਰੱਖੀਂ। ਮੈਂ ਆਉਂਦੇ ਹੀ ਸਭ ਤੋਂ ਪਹਿਲਾਂ ਉਸ ਨੂੰ ਹੀ ਗੋਦੀ ਵਿੱਚ ਚੁੱਕਾਂਗਾ। ਰਾਜਦੀਪ ਨੇ ਹੱਸਦੇ ਹੋਏ ਹੰਝੂ ਪੂੰਝੇ। ਮੇਰੇ ਮੰਮੀ ਪਾਪਾ ਵੀ ਨਾਲ ਆਏ ਸੀ। ਮੰਮੀ ਮੈਨੂੰ ਕਹਿਣ ਲੱਗੀ, ਪੁੱਤ ਜਲਦੀ ਜਲਦੀ ਕੰਮ ਨਿਪਟਾ ਕੇ ਵਾਪਸ ਆ ਜਾਣਾ। ਰਾਜਦੀਪ ਇਕੱਲੀ ਹੈ, ਤੂੰ ਚੰਗੀ ਤਰ੍ਹਾਂ ਜਾਣਦਾ ਹੈ ਕਿ ਇਸ ਸਮੇਂ ਰਾਜਦੀਪ ਨੂੰ ਤੇਰੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਮੰਮੀ ਪਾਪਾ ਦੇ ਪੈਰ ਛੂਹ ਕੇ ਉਹਨਾਂ ਤੋਂ ਅਸ਼ੀਰਵਾਦ ਲਿਆ ਤੇ ਮੈਂ ਚਲਾ ਗਿਆ। ਦੁਬਈ ਦੀਆਂ ਚਮਕਦਾਰ ਸੜਕਾਂ 'ਤੇ ਮੈਨੂੰ ਹਰ ਰਾਤ ਰਾਜਦੀਪ ਦੇ ਨਾਲ ਬਿਤਾਏ ਹੋਏ ਪਲ ਯਾਦ ਆਉਂਦੇ ਸੀ। ਮੈਂ ਰਾਜਦੀਪ ਨਾਲ ਵੀਡੀਓ ਕਾਲ 'ਤੇ ਗੱਲ ਕਰ ਲੈਂਦਾ ਸੀ। ਰਾਜਦੀਪ ਦਾ ਪੇਟ ਹੁਣ ਦਿਸਣ ਲੱਗਿਆ ਸੀ। ਉਸ ਦਾ ਵਧਿਆ ਹੋਇਆ ਪੇਟ ਦੇਖ ਕੇ ਮੈਂ ਬਹੁਤ ਖੁਸ਼ ਹੁੰਦਾ ਸੀ। ਮੈਂ ਤਾਂ ਆਪਣੇ ਬੱਚੇ ਦਾ ਨਾਮ ਸੋਚਣ ਲੱਗਿਆ ਸੀ। ਜੇ ਮੁੰਡਾ ਹੋਇਆ ਤਾਂ ਅੰਗਦਵੀਰ ਸਿੰਘ ਤੇ ਜੇ ਗੁੱਡੀਆ ਹੋਈ ਤਾਂ ਹਰਨੂਰ ਕੌਰ।
ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਰਾਜਦੀਪ ਨਾਲ ਰੋਜ਼ ਗੱਲ ਹੋ ਜਾਂਦੀ ਸੀ। ਉਸ ਦਾ ਹਾਲ ਚਾਲ ਪੁੱਛਣ ਤੋਂ ਬਾਅਦ ਮੈਨੂੰ ਤਸੱਲੀ ਹੁੰਦੀ ਸੀ। ਪਰ ਅਚਾਨਕ ਇੱਕ ਦਿਨ ਰਾਜਦੀਪ ਦਾ ਫੋਨ ਬੰਦ ਆਉਣ ਲੱਗਿਆ। ਮੰਮੀ ਨੇ ਕਿਹਾ, ਪੁੱਤ ਉਹ ਸੌਂ ਰਹੀ ਹੋਵੇਗੀ, ਤੂੰ ਫਿਕਰ ਨਾ ਕਰ। ਪਰ ਮੇਰਾ ਦਿਲ ਬਹੁਤ ਹੀ ਜ਼ਿਆਦਾ ਘਬਰਾ ਰਿਹਾ ਸੀ। ਪਤਾ ਨਹੀਂ ਕਿਉਂ ਮੈਨੂੰ ਅੰਦਰ ਹੀ ਅੰਦਰ ਬਹੁਤ ਅਜੀਬ ਜਿਹੀ ਬੇਚੈਨੀ ਹੋ ਰਹੀ ਸੀ। ਮੈਂ ਸਮਝ ਨਹੀਂ ਪਾ ਰਿਹਾ ਸੀ, ਜਦੋਂ ਸਭ ਕੁਝ ਠੀਕ ਹੈ ਤਾਂ ਫਿਰ ਮੈਨੂੰ ਇੰਨੀ ਬੇਚੈਨੀ ਕਿਉਂ ਹੋ ਰਹੀ ਹੈ। ਮੈਂ ਦੁਬਈ ਤੋਂ ਵਾਪਸ ਆਉਣ ਦੀ ਤਿਆਰੀ ਵਿੱਚ ਲੱਗ ਗਿਆ ਸੀ। ਲਗਭਗ ਦਸ ਮਹੀਨੇ ਬਾਅਦ ਮੇਰੇ ਕਦਮ ਜਿਵੇਂ ਇਸ ਮਿੱਟੀ ਨੂੰ ਚੁੰਮ ਰਹੇ ਸੀ। ਹੱਥਾਂ ਵਿੱਚ ਖਿਡੌਣੇ, ਕੱਪੜੇ ਅਤੇ ਢੇਰ ਸਾਰੇ ਤੋਹਫੇ। ਪਰ ਦਰਵਾਜ਼ਾ ਖੋਲ੍ਹਦੇ ਹੀ ਘਰ ਵਿੱਚ ਸਨਾਟਾ ਸੀ। ਮੰਮੀ ਨੇ ਦਰਵਾਜ਼ਾ ਖੋਲ੍ਹਿਆ। ਮੈਂ ਘਰ ਨੂੰ ਚਾਰੇ ਪਾਸਿਓਂ ਦੇਖਿਆ। ਮੰਮੀ ਪਾਪਾ ਦੋਵੇਂ ਸੀ, ਪਰ ਰਾਜਦੀਪ ਤੇ ਮੇਰਾ ਬੱਚਾ ਨਹੀਂ ਦਿਸ ਰਹੇ ਸੀ। ਮੈਂ ਪੁੱਛਿਆ, ਮੰਮੀ ਰਾਜਦੀਪ ਕਿੱਥੇ ਹੈ ਤੇ ਮੇਰੇ ਬੱਚੇ ਦਾ ਪੀਂਘਾ ਕਿੱਥੇ ਹੈ? ਮੰਮੀ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਤੇ ਪਾਪਾ ਚੁੱਪ ਖੜ੍ਹੇ ਰਹੇ। ਮੈਂ ਘਬਰਾ ਕੇ ਫਿਰ ਪੁੱਛਿਆ, ਮੰਮੀ ਦੱਸੋ ਨਾ ਰਾਜਦੀਪ ਕਿੱਥੇ ਹੈ? ਮੇਰਾ ਬੱਚਾ ਕਿੱਥੇ ਹੈ? ਮੈਨੂੰ ਬਹੁਤ ਜ਼ਿਆਦਾ ਬੇਚੈਨੀ ਹੋ ਰਹੀ ਹੈ, ਤੁਸੀਂ ਕੁਝ ਦੱਸ ਕਿਉਂ ਨਹੀਂ ਰਹੇ? ਮੰਮੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਤੇ ਪਾਪਾ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਪੁੱਤ ਰਾਜਦੀਪ ਚਲੀ ਗਈ। ਮੇਰੇ ਪਾਪਾ ਦਾ ਵਾਕ ਅਜੇ ਪੂਰਾ ਵੀ ਨਹੀਂ ਹੋਇਆ ਸੀ, ਮੈਂ ਵਿੱਚੋਂ ਹੀ ਬੋਲ ਪਿਆ, ਕਿੱਥੇ ਚਲੀ ਗਈ ਪਾਪਾ? ਮੈਂ ਚੀਕ ਪਿਆ ਤੇ ਮਾਂ ਨੇ ਕੰਬਦੇ ਹੱਥਾਂ ਨਾਲ ਮੇਰਾ ਹੱਥ ਫੜਿਆ। ਪੁੱਤ ਤੇਰੀ ਰਾਜਦੀਪ, ਉਹ ਸਾਨੂੰ ਛੱਡ ਕੇ ਚਲੀ ਗਈ ਹੈ। ਕੀ ਮਤਲਬ ਮੰਮੀ, ਕਿੱਥੇ ਗਈ ਉਹ? ਰਾਜਦੀਪ ਤੇ ਮੇਰਾ ਬੱਚਾ ਕਿੱਥੇ ਹਨ? ਮੇਰੀ ਮੰਮੀ ਚੁੱਪ ਖੜ੍ਹੀ ਰਹੀ ਤੇ ਪਾਪਾ ਨੇ ਬਸ ਇੱਕ ਵਾਕ ਕਿਹਾ ਕਿ ਹੋ ਉਹ ਹੁਣ ਨਹੀਂ ਰਹੀ ਗੁਰਵਿੰਦਰ। ਪਾਪਾ ਦੀ ਇਸ ਗੱਲ ਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਰਾਜਦੀਪ ਮੈਨੂੰ ਛੱਡ ਕੇ ਚਲੀ ਗਈ ਹੈ। ਮੈਂ ਮੰਮੀ ਦੇ ਪੈਰ ਫੜ ਲਏ, ਮੰਮੀ ਸੱਚ ਦੱਸੋ ਮੇਰੀ ਰਾਜਦੀਪ ਕਿੱਥੇ ਹੈ ਤੇ ਮੇਰਾ ਬੱਚਾ ਕਿੱਥੇ ਹੈ? ਮੈਂ ਤੁਹਾਡੇ ਸਾਹਮਣੇ ਹੱਥ ਜੋੜਦਾ ਹਾਂ, ਮੈਨੂੰ ਮੇਰੀ ਘਰਵਾਲੀ ਤੇ ਬੱਚੇ ਨਾਲ ਮਿਲਵਾ ਦਿਓ। ਮੈਨੂੰ ਇਸ ਤਰ੍ਹਾਂ ਪਰੇਸ਼ਾਨ ਦੇਖ ਕੇ ਮੇਰੀ ਮੰਮੀ ਰੋ ਪਈ। ਪੁੱਤ ਅਸੀਂ ਤੈਨੂੰ ਤਕਲੀਫ ਨਹੀਂ ਦੇਣਾ ਚਾਹੁੰਦੇ ਸੀ, ਪਰ ਪੁੱਤ ਰਾਜਦੀਪ ਜਾ ਚੁੱਕੀ ਹੈ, ਇਹ ਸੱਚ ਹੈ। ਮੇਰੀਆਂ ਚੀਕਾਂ ਦੀਆਂ ਆਵਾਜ਼ਾਂ ਨਾਲ ਪੂਰਾ ਘਰ ਗੂੰਜ ਉੱਠਿਆ। ਪਤਾ ਨਹੀਂ ਕਿਉਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਤੋਂ ਕੁਝ ਬਹੁਤ ਵੱਡਾ ਝੂਠ ਬੋਲਿਆ ਜਾ ਰਿਹਾ ਹੈ। ਫਿਰ ਮੈਂ ਹੌਲੀ-ਹੌਲੀ ਗੁਆਂਢੀਆਂ ਨੂੰ ਪੁੱਛਣਾ ਸ਼ੁਰੂ ਕੀਤਾ। ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। ਬਸ ਇੱਕ ਬੁੱਢੀ ਗੁਆਂਢਣ ਨੇ ਹੌਲੀ ਜਿਹੇ ਕਿਹਾ, ਪੁੱਤ ਧੀਆਂ ਜਦੋਂ ਮਾਂ-ਪਿਓ ਦੀ ਨਜ਼ਰ ਵਿੱਚ ਬੋਝ ਬਣ ਜਾਂਦੀਆਂ ਹਨ ਤਾਂ ਸਹੁਰਿਆਂ ਦਾ ਘਰ ਜੇਲ੍ਹ ਬਣ ਜਾਂਦਾ ਹੈ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਆਪਣੇ ਘਰ ਵੱਲ ਦੇਖਿਆ ਕਿ ਮੇਰੇ ਮੰਮੀ ਪਾਪਾ, ਮੇਰੇ ਆਪਣੇ ਮੰਮੀ ਪਾਪਾ ਮੇਰੇ ਤੋਂ ਕੁਝ ਛੁਪਾ ਰਹੇ ਹਨ। ਮੈਂ ਉਸੇ ਸਮੇਂ ਉੱਥੋਂ ਨਿਕਲ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਸੱਚ ਕੀ ਹੈ। ਇਸ ਲਈ ਮੈਂ ਆਪਣੇ ਦੋਸਤ ਮਨਦੀਪੇ ਤੋਂ ਮਦਦ ਲਈ। ਅਸੀਂ ਦੋਵਾਂ ਨੇ ਮਿਲ ਕੇ ਹਸਪਤਾਲ ਵਿੱਚੋਂ ਰਿਕਾਰਡ ਕਢਵਾਏ। ਉੱਥੇ ਲਿਖਿਆ ਸੀ, Missus Rajdeep Kaur Sandhu discharge with baby girl. Discharge date ਉੱਥੇ ਸੀ ਜਿਸ ਦਿਨ ਰਾਜਦੀਪ ਨਾਲ ਮੇਰੀ ਆਖਰੀ ਵੀਡੀਓ ਕਾਲ ਤੇ ਗੱਲ ਹੋਈ ਸੀ। ਤਾਂ ਫਿਰ ਰਾਜਦੀਪ ਤੇ ਬੱਚੀ ਕਿੱਥੇ ਗਈਆਂ? ਇਹ ਸਭ ਦੇਖ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ।
ਆਖਿਰ ਮੇਰੀ ਮੰਮੀ ਪਾਪਾ ਨੇ ਮੈਨੂੰ ਝੂਠ ਕਿਉਂ ਬੋਲਿਆ? ਮੈਂ ਹਸਪਤਾਲ ਦਾ ਰਿਕਾਰਡ ਲਿਜਾ ਕੇ ਮੰਮੀ ਦੇ ਸਾਹਮਣੇ ਸੁੱਟ ਦਿੱਤਾ। ਇਹ ਦੇਖੋ ਮੰਮੀ, ਚੰਗੀ ਤਰ੍ਹਾਂ ਦੇਖ ਲਓ, ਰਾਜਦੀਪ ਨੇ ਬੇਟੀ ਨੂੰ ਜਨਮ ਦਿੱਤਾ ਸੀ ਤੇ ਤੁਸੀਂ ਕਹਿੰਦੇ ਹੋ ਉਹ ਮਰ ਗਈ ਹੈ। ਕਿਵੇਂ ਮਰ ਗਈ? ਕਦੋਂ ਮਰ ਗਈ? ਬੱਚੀ ਕਿੱਥੇ ਹੈ? ਮੰਮੀ ਨੇ ਸਿਰ ਝੁਕਾ ਲਿਆ ਤਾਂ ਪਾਪਾ ਨੇ ਕੜਕਦੀ ਆਵਾਜ਼ ਵਿੱਚ ਕਿਹਾ, ਜ਼ਿਆਦਾ ਸਵਾਲ ਨਾ ਕਰ ਗੁਰਵਿੰਦਰ, ਜੋ ਹੋ ਗਿਆ ਸੋ ਹੋ ਗਿਆ, ਹੁਣ ਆਪਣੀ ਜ਼ਿੰਦਗੀ ਨੂੰ ਦੇਖ। ਪਰ ਮੈਂ ਚੁੱਪ ਕਿੱਥੇ ਰਹਿਣ ਵਾਲਾ ਸੀ। ਮੈਂ ਆਪਣੇ ਪਾਪਾ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਬੋਲਿਆ, ਮੰਮੀ ਪਾਪਾ, ਤੁਸੀਂ ਦੋਵੇਂ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਓ। ਜੇ ਤੁਸੀਂ ਕੁਝ ਕੀਤਾ ਹੈ ਤਾਂ ਸੱਚ ਤਾਂ ਬਾਹਰ ਮੈਂ ਲਿਆ ਕੇ ਹੀ ਰਹੂੰਗਾ। ਮੈਂ ਵਾਪਸ ਉਸੇ ਹਸਪਤਾਲ ਪਹੁੰਚ ਗਿਆ ਜਿੱਥੇ ਮੇਰੀ ਰਾਜਦੀਪ ਨੇ ਬੱਚੀ ਨੂੰ ਜਨਮ ਦਿੱਤਾ ਸੀ। ਉੱਥੇ ਮੈਨੂੰ ਇੱਕ ਬੁੱਢੀ ਨਰਸ ਮਿਲੀ, ਬਲਵੀਰ ਕੌਰ ਆਂਟੀ। ਮੈਂ ਉਸਦੇ ਹੱਥ ਜੋੜ ਕੇ ਪੁੱਛਿਆ, ਆਂਟੀ, ਮੇਰੀ ਪਤਨੀ ਰਾਜਦੀਪ ਤੇ ਮੇਰੀ ਬੱਚੀ, ਜੇ ਤੁਸੀਂ ਕੁਝ ਜਾਣਦੇ ਹੋ ਤਾਂ ਮੈਨੂੰ ਦੱਸ ਦਿਓ, ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ। ਤਾਂ ਬਲਵੀਰ ਕੌਰ ਆਂਟੀ ਨੇ ਚਾਰੇ ਪਾਸੇ ਦੇਖਿਆ ਤੇ ਹੌਲੀ ਜਿਹੇ ਕਿਹਾ, ਪੁੱਤ, ਮੈਂ ਤਾਂ ਇਹੀ ਕਹੂੰਗੀ ਕਿ ਤੈਨੂੰ ਖੁਦ ਦੇਖਣਾ ਚਾਹੀਦਾ ਹੈ ਕਿ ਉਸ ਰਾਤ ਤੇਰੇ ਮਾਂ-ਪਿਓ ਉਸ ਹਸਪਤਾਲ ਵਿੱਚ ਕੀ ਕਰਨ ਆਏ ਸੀ। ਮੈਂ ਹਸਪਤਾਲ ਦੇ ਪੁਰਾਣੇ ਸੀਸੀਟੀਵੀ ਫੋਟੋਜ਼ ਕਢਵਾਏ। ਉਸ ਰਾਤ ਰਾਜਦੀਪ ਆਪਰੇਸ਼ਨ ਥੀਏਟਰ ਤੋਂ ਬਾਹਰ ਨਿਕਲੀ ਸੀ। ਰਾਜਦੀਪ ਦੇ ਚਿਹਰੇ ਤੇ ਥਕਾਵਟ ਸੀ, ਪਰ ਗੋਦ ਵਿੱਚ ਨੰਨ੍ਹੀ ਜਿਹੀ ਬੱਚੀ ਸੀ। ਤਾਂ ਮੇਰੇ ਪਾਪਾ ਰਾਜਦੀਪ ਦੇ ਕਮਰੇ ਵਿੱਚ ਜਾਂਦੇ ਦਿਸੇ। ਅੱਧੇ ਘੰਟੇ ਬਾਅਦ ਇੱਕ ਸਟ੍ਰੈਚਰ ਤੇ ਰਾਜਦੀਪ ਨੂੰ ਬਾਹਰ ਲਿਆਇਆ ਗਿਆ, ਪਰ ਬੱਚੀ ਨੂੰ ਕੋਈ ਹੋਰ ਲੈ ਗਿਆ। ਇਹ ਸਭ ਦੇਖ ਕੇ ਮੇਰੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਮੇਰੇ ਪਾਪਾ ਨੇ ਇਹ ਕੀ ਕਰ ਦਿੱਤਾ ਮੇਰੇ ਪਰਿਵਾਰ ਦੇ ਨਾਲ? ਹੁਣ ਮੈਂ ਆਪਣੀ ਮੰਮੀ ਨੂੰ ਫਿਰ ਘੇਰਿਆ ਤੇ ਇਸ ਵਾਰ ਮੈਂ ਮੰਮੀ ਨੂੰ ਬਹੁਤ ਕੁਝ ਕਹਿ ਦਿੱਤਾ, ਜਿਸ ਦੀ ਵਜ੍ਹਾ ਨਾਲ ਉਹ ਟੁੱਟ ਗਈ ਅਤੇ ਹੰਝੂ ਵਹਾਉਂਦੇ ਹੋਏ ਕਹਿਣ ਲੱਗੀ, ਪੁੱਤ, ਤੇਰੇ ਪਾਪਾ ਕਹਿੰਦੇ ਕਿ ਪਰਾਈ ਜਾਤ ਦੀ ਧੀ ਅਸੀਂ ਨਹੀਂ ਪਾਲਾਂਗੇ। ਰਾਜਦੀਪ ਨੇ ਬੱਚੀ ਨੂੰ ਜਨਮ ਦਿੱਤਾ, ਇਸ ਲਈ ਰਾਜਦੀਪ ਨੂੰ ਵੀ ਕੱਢ ਦਿੱਤਾ, ਬੱਚੀ ਨੂੰ ਅਨਾਥ ਆਸ਼ਰਮ ਭੇਜ ਦਿੱਤਾ। ਤੇ ਮੰਮੀ, ਰਾਜਦੀਪ ਦੇ ਨਾਲ ਕੀ ਕੀਤਾ ਤੁਸੀਂ? ਬੇਟਾ, ਰਾਜਦੀਪ ਨੇ ਜਦੋਂ ਇਸ ਸਭ ਦਾ ਵਿਰੋਧ ਕੀਤਾ ਤਾਂ ਉਸ ਨੂੰ ਉਸ ਦੇ ਪੇਕੇ ਭੇਜ ਦਿੱਤਾ। ਪੁੱਤ, ਹੁਣ ਉਹ ਵੀ ਪਤਾ ਨਹੀਂ ਕਿੱਥੇ ਹੋਵੇਗੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਮੇਰੇ ਹੀ ਮਾਂ-ਪਿਓ ਨੇ ਮੇਰੇ ਦਿਲ ਤੇ ਛੁਰਾ ਚੁਭੋ ਦਿੱਤਾ ਹੋਵੇ। ਮੈਂ ਮੰਮੀ ਦੇ ਹੰਝੂ ਨਹੀਂ ਦੇਖੇ। ਮੇਰੇ ਦਿਮਾਗ ਵਿੱਚ ਬਸ ਇੱਕ ਹੀ ਗੱਲ ਗੂੰਜ ਰਹੀ ਸੀ, ਮੇਰੀ ਬੇਟੀ ਅਨਾਥ ਆਸ਼ਰਮ ਵਿੱਚ ਹੈ। ਮੈਂ ਤੁਰੰਤ ਰਾਜਦੀਪ ਦੇ ਪੇਕੇ ਫੋਨ ਕੀਤਾ। ਮੇਰੇ ਸਹੁਰੇ ਨੇ ਫੋਨ ਚੁੱਕਿਆ, ਕਹਿਣ ਲੱਗੇ, ਕੌਣ ਹੈ? ਮੈਂ ਕਿਹਾ, ਮੈਂ ਗੁਰਵਿੰਦਰ ਹਾਂ, ਰਾਜਦੀਪ ਕਿੱਥੇ ਹੈ ਪਾਪਾ? ਮੇਰੇ ਇੰਨਾ ਕਹਿੰਦੇ ਹੀ ਦੂਜੇ ਪਾਸੇ ਚੁੱਪ ਛਾ ਗਈ। ਫਿਰ ਰੋਂਦੇ ਹੋਏ ਉਸਦੇ ਪਾਪਾ ਨੇ ਦੱਸਿਆ, ਉਹ ਤਾਂ ਬਹੁਤ ਪਹਿਲਾਂ ਇਸ ਘਰ ਤੋਂ ਚਲੀ ਗਈ ਸੀ। ਬੇਟਾ, ਤੇਰੀ ਮੰਮੀ ਪਾਪਾ ਨੇ ਉਸ ਨੂੰ ਆਪਣੀ ਬੱਚੀ ਦੇ ਲਈ ਤਰਸਾਇਆ। ਉਹ ਬੱਚੀ ਨੂੰ ਲੱਭਣ ਨਿਕਲੀ ਸੀ ਪੁੱਤ, ਪਰ ਉਸ ਤੋਂ ਬਾਅਦ ਉਹ ਫਿਰ ਕਦੇ ਵਾਪਸ ਨਹੀਂ ਆਈ। ਇਹ ਸੁਣ ਕੇ ਮੇਰਾ ਦਿਲ ਕੰਬ ਗਿਆ। ਹੁਣ ਮੈਨੂੰ ਆਪਣੀ ਬੇਟੀ ਨੂੰ ਲੱਭਣਾ ਸੀ। ਮੈਂ ਸ਼ਹਿਰ ਦੇ ਹਰ ਅਨਾਥ ਆਸ਼ਰਮ ਗਿਆ, ਹਰ ਜਗ੍ਹਾ ਲੱਭ ਲਿਆ ਕਿ ਕਿਤੇ ਕੋਈ ਨਵਜਾਤ ਬੱਚੀ ਦੇ ਨਾਮ ਤੋਂ ਐਂਟਰੀ ਹੋਈ ਹੋਵੇ।
ਫਿਰ ਮੈਨੂੰ ਤੀਜੇ ਦਿਨ ਇੱਕ ਰਿਕਾਰਡ ਮਿਲਿਆ, ਨਾਮ ਸੁਖਮਨ, ਬੱਚੀ ਦੀ ਉਮਰ ਇੱਕ ਦਿਨ, ਹਾਲਾਤ ਗੋਦ ਦਿੱਤੀ ਗਈ। ਇਹ ਦੇਖ ਕੇ ਮੇਰੇ ਹੱਥ ਕੰਬ ਗਏ। ਆਖਰ ਕਿਸ ਨੂੰ ਦਿੱਤੀ ਗਈ ਮੇਰੀ ਬੱਚੀ? ਕਿਸ ਨੇ ਲਿਆ ਉਸ ਨੂੰ ਗੋਦ? ਹੁਣ ਮੈਂ ਕਿਵੇਂ ਉਸ ਨੂੰ ਵਾਪਸ ਲਿਆਉਂਗਾ? ਇਹ ਸਾਰੀਆਂ ਗੱਲਾਂ ਮੇਰੇ ਦਿਮਾਗ ਵਿੱਚ ਚੱਲ ਰਹੀਆਂ ਸੀ ਤਾਂ ਉੱਥੋਂ ਦੀ ਮੈਨੇਜਰ ਨੇ ਮੈਨੂੰ ਕਿਹਾ, ਇੱਕ ਪਤੀ ਪਤਨੀ ਸੀ ਜੋ ਆਪਣੀ ਬੇਟੀ ਦੀ ਮੌਤ ਤੋਂ ਬਾਅਦ ਬੱਚਾ ਲੈਣਾ ਚਾਹੁੰਦੇ ਸੀ। ਉਹਨਾਂ ਨੇ ਬੱਚੀ ਨੂੰ ਕਾਨੂੰਨੀ ਤੌਰ ਤੇ ਗੋਦ ਲਿਆ ਹੈ। ਮੈਂ ਆਪਣੀ ਬੇਟੀ ਨੂੰ ਵਾਪਸ ਪਾਉਣਾ ਚਾਹੁੰਦਾ ਸੀ, ਪਰ ਮੇਰੇ ਦਿਮਾਗ ਵਿੱਚ ਰਾਜਦੀਪ ਦੀ ਹਾਲਤ ਘੁੰਮ ਰਹੀ ਸੀ ਕਿ ਉਹ ਕਿੱਥੇ ਹੋਵੇਗੀ, ਕਿਵੇਂ ਹੋਵੇਗੀ, ਕਿਸ ਹਾਲ ਵਿੱਚ ਹੋਵੇਗੀ। ਮੈਂ ਥਾਣੇ ਵਿੱਚ ਗੁੰਮਸ਼ੁਦਗੀ ਦਰਜ ਕਰਵਾਈ, ਅਖਬਾਰ ਵਿੱਚ ਇਸ਼ਤਿਹਾਰ ਛਪਵਾਇਆ, ਰਾਜਦੀਪ ਤੂੰ ਜਿੱਥੇ ਵੀ ਕਿਤੇ ਹੈ ਵਾਪਸ ਆ ਜਾ। ਮੈਂ ਦੁਬਈ ਤੋਂ ਵਾਪਸ ਆ ਗਿਆ ਹਾਂ ਤੇ ਰਾਤ ਭਰ ਮੈਂ ਆਪਣੇ ਵਿਆਹ ਦੀਆਂ ਫੋਟੋਆਂ ਦੇਖਦਾ ਹਾਂ। ਉਹ ਹਰ ਜਗ੍ਹਾ ਰਾਜਦੀਪ ਨੂੰ ਲੱਭ ਰਿਹਾ ਸੀ। ਫਿਰ ਅਗਲੇ ਦਿਨ ਮੈਂ ਉਸ ਪਰਿਵਾਰ ਤੱਕ ਪਹੁੰਚਿਆ ਜਿਨ੍ਹਾਂ ਨੇ ਮੇਰੀ ਬੇਟੀ ਨੂੰ ਗੋਦ ਲਿਆ ਸੀ। ਦਰਵਾਜ਼ਾ ਇੱਕ ਪਤੀ ਪਤਨੀ ਨੇ ਖੋਲ੍ਹਿਆ। ਉਹਨਾਂ ਦੀ ਗੋਦ ਵਿੱਚ ਤਿੰਨ ਸਾਲ ਦੀ ਨੰਨ੍ਹੀ ਜਿਹੀ ਬੱਚੀ ਸੀ, ਉਸੇ ਤਰ੍ਹਾਂ ਜਿਵੇਂ ਮੇਰੀ ਰਾਜਦੀਪ ਦਿਸਦੀ ਸੀ। ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਮੇਰੀ ਬੇਟੀ ਹੈ, ਉਸ ਪਰਿਵਾਰ ਨੇ ਕਿਹਾ, ਹੁਣ ਕਾਨੂੰਨੀ ਤੌਰ ਤੇ ਇਹ ਸਾਡੀ ਹੈ। ਮੈਂ ਚਾਹ ਕੇ ਵੀ ਕੁਝ ਨਹੀਂ ਕਰ ਸਕਿਆ। ਥੋੜ੍ਹੀ ਦੇਰ ਤੱਕ ਉਹਨਾਂ ਨਾਲ ਗੱਲਾਂ ਕਰਨ ਤੋਂ ਬਾਅਦ ਮੈਂ ਉੱਥੋਂ ਵਾਪਸ ਆ ਗਿਆ। ਉੱਥੋਂ ਨਿਕਲਣ ਤੋਂ ਬਾਅਦ ਮੇਰੇ ਸਾਹਮਣੇ ਵਾਰ-ਵਾਰ ਰਾਜਦੀਪ ਦਾ ਚਿਹਰਾ ਘੁੰਮ ਰਿਹਾ ਸੀ। ਮੈਂ ਉੱਥੋਂ ਨਿਕਲਿਆ। ਥੋੜ੍ਹੀ ਦੂਰ ਜਾਣ ਤੋਂ ਬਾਅਦ ਮੈਂ ਕੁਝ ਇਸ ਤਰ੍ਹਾਂ ਦਾ ਦੇਖਿਆ ਕਿ ਰਾਜਦੀਪ ਇੱਕ ਮਠਿਆਈ ਦੀ ਦੁਕਾਨ ਤੇ ਫਟੇ ਪੁਰਾਣੇ ਕੱਪੜੇ ਪਾ ਕੇ ਬੈਠੀ ਸੀ। ਉਸ ਨੂੰ ਦੇਖ ਕੇ ਮੇਰਾ ਸਰੀਰ ਅੰਦਰ ਤੱਕ ਕੰਬ ਗਿਆ ਤੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਮੇਰੀ ਪਤਨੀ ਰਾਜਦੀਪ ਮੈਨੂੰ ਇਸ ਹਾਲ ਵਿੱਚ ਮਿਲੇਗੀ। ਮੈਂ ਤੁਰੰਤ ਉੱਥੇ ਪਹੁੰਚਿਆ। ਜਿਵੇਂ ਹੀ ਰਾਜਦੀਪ ਨੇ ਮੈਨੂੰ ਦੇਖਿਆ, ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਸਨੇ ਕਿਹਾ, ਗੁਰਵਿੰਦਰ, ਮੈਨੂੰ ਮੇਰੀ ਬੱਚੀ ਨਾਲ ਮਿਲਵਾ ਦੇ। ਮੈਂ ਇਹਨਾਂ ਲੋਕਾਂ ਨੂੰ ਰੋਜ਼ ਕਹਿੰਦੀ ਹਾਂ, ਇਹ ਮੇਰੀ ਬੱਚੀ ਨਹੀਂ ਦਿੰਦੇ। ਤੂੰ ਕਹਿ ਨਾ, ਇਹ ਮੈਨੂੰ ਮੇਰੀ ਬੱਚੀ ਦੇ ਦੇਣ। ਰਾਜਦੀਪ ਨੂੰ ਇਸ ਹਾਲਤ ਵਿੱਚ ਤੜਫਦਾ ਹੋਇਆ ਦੇਖ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੈਂ ਉਸ ਨੂੰ ਸੀਨੇ ਨਾਲ ਲਗਾ ਲਿਆ। ਕੁਝ ਦੇਰ ਤੱਕ ਉਹ ਰੋਂਦੀ ਰਹੀ। ਫਿਰ ਮੈਂ ਉਸ ਨੂੰ ਯਾਦ ਕਰਵਾਇਆ, ਰਾਜਦੀਪ, ਤੂੰ ਚਿੰਤਾ ਨਾ ਕਰ, ਮੈਨੂੰ ਪਤਾ ਹੈ ਸਾਡੀ ਬੱਚੀ ਕਿੱਥੇ ਹੈ, ਤੂੰ ਘਰ ਚੱਲ, ਮੈਂ ਉਸ ਨੂੰ ਲੈ ਕੇ ਆਊਂਗਾ। ਉਦੋਂ ਹੀ ਮਠਿਆਈ ਵਾਲੇ ਨੇ ਕਿਹਾ, ਭਰਾਵਾ, ਇਸ ਪਾਗਲ ਕੁੜੀ ਨੂੰ ਆਪਣੇ ਘਰੇ ਨਾ ਲੈ ਜਾਈਂ, ਇਹ ਲੋਕਾਂ ਨੂੰ ਪੱਥਰ ਮਾਰਦੀ ਹੈ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਤੁਹਾਡਾ ਵੀ ਸਿਰ ਪਾੜ ਦੇਵੇ। ਦੁਕਾਨ ਵਾਲੇ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਪਰ ਮੈਂ ਕੁਝ ਨਹੀਂ ਬੋਲਿਆ। ਚੁੱਪਚਾਪ ਰਾਜਦੀਪ ਨੂੰ ਉੱਥੋਂ ਲੈ ਕੇ ਹਸਪਤਾਲ ਚਲਾ ਗਿਆ। ਆਪਣੀ ਬੇਟੀ ਗੁਆਚਣ ਦੀ ਵਜ੍ਹਾ ਨਾਲ ਰਾਜਦੀਪ ਨੂੰ ਬਹੁਤ ਵੱਡਾ ਝਟਕਾ ਲੱਗਿਆ ਸੀ, ਜਿਸ ਦੀ ਵਜ੍ਹਾ ਨਾਲ ਉਸ ਦਾ ਮਾਨਸਿਕ ਸੰਤੁਲਨ ਵਿਗੜ ਗਿਆ। ਰਾਜਦੀਪ ਹਸਪਤਾਲ ਵਿੱਚ ਹੌਲੀ-ਹੌਲੀ ਠੀਕ ਹੋਣ ਲੱਗੀ, ਪਰ ਉਸ ਦੀਆਂ ਅੱਖਾਂ ਵਿੱਚ ਉਹੀ ਪੁਰਾਣੀ ਚਮਕ ਨਹੀਂ ਸੀ।
ਉਹ ਬਸ ਇੱਕ ਹੀ ਗੱਲ ਵਾਰ-ਵਾਰ ਕਹਿੰਦੀ ਸੀ, ਮੇਰੀ ਬੇਟੀ ਕਿੱਥੇ ਹੈ? ਮੈਂ ਉਸ ਨੂੰ ਮਿਲਣਾ ਹੈ। ਮੈਂ ਹਰ ਰੋਜ਼ ਉਸ ਨੂੰ ਦਿਲਾਸਾ ਦਿੰਦਾ ਕਿ ਮੈਂ ਆਪਣੀ ਧੀ ਨੂੰ ਵਾਪਸ ਲੈ ਕੇ ਆਊਂਗਾ। ਰਾਜਦੀਪ, ਤੇਰੇ ਬਿਨਾਂ ਮੈਂ ਅਧੂਰਾ ਹਾਂ। ਮੇਰੀ ਬੱਚੀ ਦੇ ਗੋਦ ਲੈਣ ਵਾਲੇ ਮਾਤਾ-ਪਿਤਾ ਨੇ ਵੀ ਕੋਰਟ ਵਿੱਚ ਕਿਹਾ ਸੀ, ਅਸੀਂ ਇਸ ਨੂੰ ਆਪਣੀ ਬੱਚੀ ਸਮਝ ਕੇ ਪਾਲਿਆ ਹੈ, ਅਸੀਂ ਇਸ ਨੂੰ ਨਹੀਂ ਛੱਡ ਸਕਦੇ। ਤਾਂ ਜੱਜ ਨੇ ਕਿਹਾ, ਬੱਚੀ ਦੀ ਭਲਾਈ ਸਭ ਤੋਂ ਜ਼ਰੂਰੀ ਹੈ, ਆਪਸ ਵਿੱਚ ਬੈਠ ਕੇ ਇਸ ਦਾ ਹੱਲ ਕੱਢੋ। ਮੈਨੂੰ ਅਦਾਲਤ ਨੇ ਹਫ਼ਤੇ ਵਿੱਚ ਇੱਕ ਵਾਰ ਆਪਣੀ ਬੇਟੀ ਨੂੰ ਮਿਲਣ ਦੀ ਇਜਾਜ਼ਤ ਦਿੱਤੀ। ਮੈਂ ਜਦੋਂ ਪਹਿਲੀ ਵਾਰ ਉਸ ਨੂੰ ਗੋਦੀ ਵਿੱਚ ਲੈ ਕੇ ਬੈਠਾ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮੈਨੂੰ ਮਿਲ ਗਈਆਂ ਹੋਣ। ਮੈਂ ਆਪਣੀ ਧੀ ਦੇ ਵਾਲਾਂ ਵਿੱਚ ਹੱਥ ਫੇਰਿਆ, ਉਸ ਵਿੱਚ ਬਿਲਕੁਲ ਰਾਜਦੀਪ ਵਰਗੀ ਝਲਕ ਸੀ। ਮੇਰੀ ਧੀ ਨੇ ਬੜੀ ਮਾਸੂਮੀਅਤ ਨਾਲ ਮੈਨੂੰ ਪੁੱਛਿਆ, ਤੁਸੀਂ ਕੌਣ ਹੋ ਅੰਕਲ? ਇਹ ਸੁਣ ਕੇ ਮੇਰਾ ਕਲੇਜਾ ਫਟ ਗਿਆ। ਮੈਂ ਬਹੁਤ ਹੀ ਪਿਆਰ ਨਾਲ ਉਸ ਨੂੰ ਕਿਹਾ, ਮੈਂ ਤੇਰਾ ਪਾਪਾ ਹਾਂ ਬੇਟਾ। ਇਸ ਸਿਲਸਿਲੇ ਵਿੱਚ ਮੇਰੇ ਮੰਮੀ ਪਾਪਾ ਨੂੰ ਪੁਲਿਸ ਨੇ ਪੁੱਛਗਿੱਛ ਦੇ ਲਈ ਬੁਲਾਇਆ। ਉਹਨਾਂ 'ਤੇ ਰਾਜਦੀਪ ਨੂੰ ਜ਼ਬਰਦਸਤੀ ਘਰ ਤੋਂ ਕੱਢਣ ਤੇ ਨਵਜਾਤ ਬੱਚੇ ਨੂੰ ਅਨਾਥ ਆਸ਼ਰਮ ਵਿੱਚ ਛੱਡਣ ਦਾ ਕੇਸ ਚੱਲਿਆ। ਮਾਂ ਨੇ ਕੋਰਟ ਵਿੱਚ ਹੱਥ ਜੋੜ ਦਿੱਤੇ, ਸਾਨੂੰ ਮਾਫ਼ ਕਰ ਦੇ ਬੇਟਾ, ਅਸੀਂ ਜੋ ਕੀਤਾ ਉਹ ਬਹੁਤ ਵੱਡਾ ਪਾਪ ਸੀ। ਮੈਂ ਦੇਖਿਆ ਮਾਂ ਦੀਆਂ ਅੱਖਾਂ ਵਿੱਚ ਅਜੇ ਵੀ ਡਰ ਸੀ। ਰਾਜਦੀਪ ਹੁਣ ਹੌਲੀ-ਹੌਲੀ ਬੋਲਣ ਤੇ ਸਮਝਣ ਲੱਗ ਪਈ ਸੀ। ਮੈਂ ਉਸ ਦੇ ਲਈ ਸਪੈਸ਼ਲ ਥੈਰੇਪੀ ਰਖਵਾਈ। ਰਾਤ ਨੂੰ ਉਸ ਦੇ ਕੋਲ ਬੈਠ ਕੇ ਉਸ ਨੂੰ ਬੱਚੀ ਦੀਆਂ ਕਹਾਣੀਆਂ ਸੁਣਾਉਂਦਾ। ਰਾਜਦੀਪ ਬਸ ਰੋਂਦੀ ਰਹਿੰਦੀ ਤੇ ਇੱਕ ਹੀ ਗੱਲ ਕਹਿੰਦੀ, ਮੈਨੂੰ ਮੇਰੀ ਧੀ ਚਾਹੀਦੀ ਹੈ। ਗੁਰਵਿੰਦਰ, ਮੈਨੂੰ ਮੇਰੀ ਧੀ ਚਾਹੀਦੀ ਹੈ। ਮੈਂ ਇੱਕ ਰਾਤ ਫਿਰ ਤੋਂ ਉਹਨਾਂ ਪਤੀ-ਪਤਨੀ ਨਾਲ ਗੱਲ ਕੀਤੀ, ਦੇਖੋ, ਮੈਂ ਤੁਹਾਡੀ ਧੀ ਨੂੰ ਖੋਹਣਾ ਨਹੀਂ ਚਾਹੁੰਦਾ। ਤੁਸੀਂ ਤਾਂ ਫਰਿਸ਼ਤੇ ਹੋ ਜੋ ਤੁਸੀਂ ਉਸ ਨੂੰ ਬਹੁਤ ਵਧੀਆ ਪਾਲਿਆ। ਪਰ ਮੈਂ ਹੁਣ ਇਹ ਚਾਹੁੰਦਾ ਹਾਂ ਕਿ ਮੇਰੀ ਘਰਵਾਲੀ ਦੇ ਕੋਲ ਉਹ ਵਾਪਸ ਆ ਜਾਵੇ। ਉਸ ਨੂੰ ਆਪਣੀ ਧੀ ਦੀ ਜ਼ਰੂਰਤ ਹੈ। ਉਹ ਦੋਵੇਂ ਚੁੱਪ ਹੋ ਗਏ। ਆਖਿਰ ਉਹਨਾਂ ਨੇ ਵੀ ਬੇਟੀ ਨੂੰ ਆਪਣੀ ਜਾਨ ਤੋਂ ਵੱਧ ਕੇ ਚਾਹਿਆ ਸੀ। ਜੱਜ ਨੇ ਬੱਚੀ ਨੂੰ ਮਨੋਵਿਗਿਆਨਕ ਦੀ ਸਲਾਹ 'ਤੇ ਬੁਲਾਇਆ ਤੇ ਬੱਚੀ ਤੋਂ ਪੁੱਛਿਆ ਕਿ ਤੂੰ ਆਪਣੀ ਅਸਲੀ ਮੰਮੀ ਪਾਪਾ ਦੇ ਨਾਲ ਰਹਿਣਾ ਚਾਹੇਂਗੀ? ਬੱਚੀ ਨੇ ਮਾਸੂਮੀਅਤ ਨਾਲ ਆਪਣੀ ਗੋਦ ਲੈਣ ਵਾਲੀ ਮਾਂ ਦਾ ਹੱਥ ਫੜਿਆ ਤੇ ਕਹਿਣ ਲੱਗੀ, ਮੈਨੂੰ ਆਪਣੇ ਮੰਮੀ ਪਾਪਾ ਚਾਹੀਦੇ ਹਨ ਅੰਕਲ, ਪਰ ਇਹ ਅੰਕਲ ਵੀ ਚੰਗੇ ਹਨ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਮੈਂ ਜੱਜ ਦੇ ਸਾਹਮਣੇ ਕਿਹਾ, ਅੱਜ ਮੇਰੀ ਧੀ ਇਹਨਾਂ ਤੋਂ ਅਲੱਗ ਹੋ ਕੇ ਰੋਵੇਗੀ ਤਾਂ ਮੈਂ ਉਸ ਨੂੰ ਜ਼ਬਰਦਸਤੀ ਨਹੀਂ ਲਿਜਾ ਸਕਦਾ, ਪਰ ਮੈਂ ਚਾਹੁੰਦਾ ਹਾਂ ਉਸ ਨੂੰ ਉਸ ਦਾ ਹੱਕ ਮਿਲੇ, ਉਸ ਦੀ ਮਾਂ ਰਾਜਦੀਪ ਨੂੰ ਮਿਲਣ ਦਾ, ਸਾਡੇ ਨਾਲ ਰਿਸ਼ਤਾ ਰੱਖਣ ਦਾ। ਜੱਜ ਨੇ ਫੈਸਲਾ ਲਿਆ, ਬੱਚੀ ਆਪਣੇ ਗੋਦ ਲੈਣ ਵਾਲੇ ਮਾਤਾ-ਪਿਤਾ ਦੇ ਨਾਲ ਹੀ ਰਹੇਗੀ, ਪਰ ਰਾਜਦੀਪ ਤੇ ਗੁਰਵਿੰਦਰ ਉਸ ਨੂੰ ਮਿਲਣ ਆਉਂਦੇ ਰਹਿਣਗੇ। ਇੱਕ ਦਿਨ ਪਾਰਕ ਵਿੱਚ ਬੈਠੇ ਰਾਜਦੀਪ ਵੀਲ ਚੇਅਰ 'ਤੇ ਬੈਠੀ ਸੀ ਤੇ ਮੈਂ ਆਪਣੀ ਧੀ ਨੂੰ ਰਾਜਦੀਪ ਦੇ ਕੋਲ ਬਿਠਾ ਦਿੱਤਾ।
ਰਾਜਦੀਪ ਨੇ ਆਪਣੀ ਨੰਨ੍ਹੀ ਗੁੜੀਆ ਨੂੰ ਛਾਤੀ ਨਾਲ ਲਗਾ ਲਿਆ। ਉਸ ਦੇ ਸੁੱਕੇ ਬੁੱਲ੍ਹਾਂ ਵਿੱਚੋਂ ਸਿਰਫ਼ ਇੱਕ ਹੀ ਸ਼ਬਦ ਨਿਕਲਿਆ, ਮਾਂ। ਮੈਂ ਦੋਵਾਂ ਨੂੰ ਗਲੇ ਲਗਾਇਆ। ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਜਿੱਤ ਉਸ ਦੀ ਟੁੱਟੀ ਦੁਨੀਆ ਫਿਰ ਤੋਂ ਜੁੜ ਰਹੀ ਸੀ। ਉਹ ਦੋਵੇਂ ਪਤੀ-ਪਤਨੀ ਕਦੇ-ਕਦੇ ਰਾਜਦੀਪ ਨੂੰ ਮਿਲਣ ਦੇ ਲਈ ਆਉਣ ਲੱਗੇ। ਆਪਣੀ ਧੀ ਦੇ ਲਈ ਰਾਜਦੀਪ ਨੂੰ ਇਸ ਤਰ੍ਹਾਂ ਤੜਫਦਾ ਹੋਇਆ ਦੇਖ ਕੇ ਉਹਨਾਂ ਦਾ ਦਿਲ ਪਿਘਲ ਗਿਆ ਤੇ ਉਹਨਾਂ ਨੇ ਸਾਡੀ ਬੱਚੀ ਨੂੰ ਹਮੇਸ਼ਾ-ਹਮੇਸ਼ਾ ਲਈ ਸਾਨੂੰ ਸੌਂਪ ਦਿੱਤਾ। ਮੈਂ ਗੋਦ ਲੈਣ ਵਾਲੇ ਮਾਤਾ-ਪਿਤਾ ਨੂੰ ਭਰੋਸਾ ਦਿੱਤਾ, ਹੁਣ ਤੁਸੀਂ ਵੀ ਸਾਡੇ ਪਰਿਵਾਰ ਦਾ ਹਿੱਸਾ ਰਹੋਗੇ। ਤੁਸੀਂ ਜਦੋਂ ਚਾਹੋ ਆਪਣੀ ਬੱਚੀ ਨੂੰ ਮਿਲਣ ਦੇ ਲਈ ਆ ਸਕਦੇ ਹੋ। ਤਾਂ ਉਹਨਾਂ ਨੇ ਕਿਹਾ ਕਿ ਉਹ ਇੰਡੀਆ ਨੂੰ ਛੱਡ ਕੇ ਹਮੇਸ਼ਾ-ਹਮੇਸ਼ਾ ਦੇ ਲਈ ਲੰਡਨ ਵਿੱਚ ਸ਼ਿਫਟ ਹੋ ਰਹੇ ਹਨ। ਹਾਂ, ਜੇ ਕਦੇ ਇੰਡੀਆ ਆਉਣਾ ਹੋਇਆ ਤਾਂ ਅਸੀਂ ਆਪਣੀ ਬੱਚੀ ਨੂੰ ਜ਼ਰੂਰ ਮਿਲਾਂਗੇ। ਉਹਨਾਂ ਦੋਵਾਂ ਦੀਆਂ ਗੱਲਾਂ ਸੁਣ ਕੇ ਸਾਡੀਆਂ ਅੱਖਾਂ ਭਿੱਜ ਗਈਆਂ। ਉਹ ਸਾਡੀ ਬੱਚੀ ਨੂੰ ਸਾਨੂੰ ਸੌਂਪ ਕੇ ਚਲੇ ਗਏ। ਹੁਣ ਮੈਂ ਆਪਣੇ ਮਾਂ-ਪਿਓ ਨੂੰ ਛੱਡ ਕੇ ਰਾਜਦੀਪ ਦੇ ਨਾਲ ਨਵਾਂ ਘਰ ਲੈ ਲਿਆ। ਹੌਲੀ-ਹੌਲੀ ਇੱਕ ਵੱਡਾ ਜ਼ਖ਼ਮ ਭਰਨ ਲੱਗਿਆ। ਰਾਜਦੀਪ ਨੇ ਇੱਕ ਦਿਨ ਮੇਰਾ ਹੱਥ ਫੜਿਆ ਤੇ ਕਿਹਾ, ਗੁਰਵਿੰਦਰ, ਜੇ ਤੂੰ ਨਾ ਆਉਂਦਾ ਤਾਂ ਮੈਂ ਮਰ ਜਾਂਦੀ। ਤੂੰ ਨਹੀਂ ਸੀ ਤਾਂ ਸਭ ਨੇ ਮੈਨੂੰ ਇਕੱਲਾ ਸਮਝ ਲਿਆ। ਮੈਂ ਆਪਣੀ ਰਾਜਦੀਪ ਦਾ ਹੱਥ ਫੜਿਆ ਅਤੇ ਕਿਹਾ, ਹੁਣ ਮੈਂ ਕਿਤੇ ਨਹੀਂ ਜਾਊਂਗਾ। ਮੇਰੀ ਬੇਟੀ, ਮੇਰਾ ਘਰ ਸਭ ਇੱਥੇ ਹੈ। ਮੈਂ ਆਪਣੀ ਬੇਟੀ ਨੂੰ ਪਹਿਲੇ ਦਿਨ ਸਕੂਲ ਛੱਡਿਆ। ਰਾਜਦੀਪ ਵੀ ਮੇਰੇ ਨਾਲ ਸੀ। ਬੇਟੀ ਸਕੂਲ ਦੇ ਗੇਟ ਦੇ ਅੰਦਰ ਗਈ। ਮੰਮੀ ਪਾਪਾ ਸ਼ਾਮ ਨੂੰ ਲੈਣ ਆਉਣਾ। ਮੈਂ ਅਤੇ ਰਾਜਦੀਪ ਨੇ ਇੱਕ ਦੂਜੇ ਨੂੰ ਦੇਖਿਆ। ਹੁਣ ਸਾਡੀ ਟੁੱਟੀ ਜ਼ਿੰਦਗੀ ਨੂੰ ਨੰਨ੍ਹੀ ਮੁਸਕਾਨ ਨੇ ਜੋੜ ਦਿੱਤਾ ਸੀ। ਮੈਂ ਸਾਲਾਂ ਬਾਅਦ ਆਪਣੇ ਮੰਮੀ ਪਾਪਾ ਨੂੰ ਮਿਲਣ ਬੁਲਾਇਆ। ਮੰਮੀ ਨੇ ਪੋਤੀ ਨੂੰ ਦੇਖਦੇ ਹੀ ਰੋਂਦੇ ਹੋਏ ਮਾਫ਼ੀ ਮੰਗੀ। ਰਾਜਦੀਪ ਨੇ ਵੀ ਹੱਥ ਜੋੜ ਦਿੱਤੇ, ਤੁਸੀਂ ਜੋ ਕੀਤਾ ਉਹ ਬਹੁਤ ਗਲਤ ਸੀ, ਪਰ ਇਹ ਸਾਡੀ ਧੀ ਹੈ, ਤੁਸੀਂ ਵੀ ਦਾਦਾ-ਦਾਦੀ ਅਖਵਾਉਣ ਦਾ ਹੱਕ ਰੱਖਦੇ ਹੋ। ਹੁਣ ਮੇਰੇ ਘਰ ਵਿੱਚ ਹਰ ਕੋਨੇ ਵਿੱਚ ਧੀ ਦੀ ਆਵਾਜ਼ ਗੂੰਜਦੀ ਹੈ। ਰਾਜਦੀਪ ਵੀ ਪੂਰੀ ਤਰ੍ਹਾਂ ਠੀਕ ਹੋ ਗਈ ਸੀ। ਉਸ ਨੇ ਫਿਰ ਤੋਂ ਕਾਲਜ ਵਿੱਚ ਪੜ੍ਹਾਉਣਾ ਸ਼ੁਰੂ ਕੀਤਾ। ਮੈਂ ਦੁਬਈ ਦੀ ਨੌਕਰੀ ਛੱਡ ਦਿੱਤੀ। ਹੁਣ ਮੈਂ ਆਪਣੇ ਸ਼ਹਿਰ ਵਿੱਚ ਹੀ ਨਵੀਂ ਜ਼ਿੰਦਗੀ ਜਿਉਂ ਰਿਹਾ ਹਾਂ। ਇੱਕ ਦਿਨ ਮੈਂ ਆਪਣੀ ਬੇਟੀ ਨੂੰ ਗੋਦ ਵਿੱਚ ਚੱਕ ਕੇ ਪਾਰਕ ਵਿੱਚ ਬੈਠਾ ਸੀ। ਮੇਰੀ ਬੇਟੀ ਨੇ ਬੜੀ ਮਾਸੂਮੀਅਤ ਨਾਲ ਪੁੱਛਿਆ, ਪਾਪਾ, ਤੁਸੀਂ ਦੁਬਈ ਫਿਰ ਕਦੋਂ ਜਾਓਗੇ? ਮੈਂ ਹੱਸ ਕੇ ਕਿਹਾ, ਪਾਪਾ ਕਿਤੇ ਨਹੀਂ ਜਾਣਗੇ ਬੇਟਾ, ਪਾਪਾ ਹੁਣ ਹਮੇਸ਼ਾ ਤੇਰੇ ਕੋਲ ਰਹਿਣਗੇ। ਰਾਜਦੀਪ ਨੇ ਕੋਲ ਬੈਠ ਕੇ ਮੇਰਾ ਹੱਥ ਫੜਿਆ। ਦੋਵਾਂ ਨੇ ਇੱਕ ਦੂਜੇ ਦੀਆਂ ਅੱਖਾਂ ਵਿੱਚ ਉਹ ਸਕੂਨ ਦੇਖਿਆ ਜੋ ਸਾਲਾਂ ਬਾਅਦ ਮਿਲਿਆ ਸੀ। ਮੈਂ ਆਪਣੀ ਨੌਕਰੀ ਛੱਡ ਦਿੱਤੀ। ਹੁਣ ਮੈਨੂੰ ਸ਼ਹਿਰ ਵਿੱਚ ਹੀ ਕੰਮ ਲੱਭਣਾ ਸੀ। ਇੱਕ ਦਿਨ ਮੈਂ ਆਪਣੀਆਂ ਪੁਰਾਣੀਆਂ ਡਿਗਰੀਆਂ ਲੈ ਕੇ ਇੰਟਰਵਿਊ ਦੇਣ ਗਿਆ। ਰਾਜਦੀਪ ਵੀ ਸਕੂਲ ਵਿੱਚ ਪੜ੍ਹਾਉਣ ਲੱਗੀ ਸੀ, ਪਰ ਉਸ ਦਾ ਤਨ ਤੇ ਮਨ ਅਜੇ ਵੀ ਪੂਰੀ ਤਰ੍ਹਾਂ ਸਵਸਥ ਨਹੀਂ ਹੋਇਆ ਸੀ। ਘਰ ਦਾ ਕਿਰਾਇਆ, ਧੀ ਦੇ ਸਕੂਲ ਦੀ ਫੀਸ, ਦਵਾਈਆਂ ਦਾ ਖਰਚਾ, ਸਭ ਕੁਝ ਮੈਨੂੰ ਪਰੇਸ਼ਾਨ ਕਰ ਰਹੇ ਸੀ, ਪਰ ਮੈਂ ਹਾਰ ਨਹੀਂ ਮੰਨੀ।
ਮੈਂ ਰਾਜਦੀਪ ਨੂੰ ਫਿਰ ਤੋਂ ਹਾਸਲ ਕੀਤਾ ਹੈ, ਹੁਣ ਉਸ ਨੂੰ ਕਦੇ ਟੁੱਟਣ ਨਹੀਂ ਦੇਵਾਂਗਾ। ਮੇਰੀ ਧੀ ਹੁਣ ਵੱਡੀ ਹੋ ਰਹੀ ਸੀ। ਇੱਕ ਦਿਨ ਉਸਨੇ ਮੈਨੂੰ ਕਿਹਾ, ਪਾਪਾ, ਮੇਰੇ ਸਕੂਲ ਵਿੱਚ ਸਭ ਦੇ ਪਾਪਾ ਗੱਡੀ 'ਤੇ ਛੱਡਣ ਆਉਂਦੇ ਹਨ, ਤੁਸੀਂ ਕਦੋਂ ਗੱਡੀ ਲਿਆਓਗੇ? ਮੈਂ ਹੱਸ ਕੇ ਉਸ ਦਾ ਮੱਥਾ ਚੁੰਮਿਆ ਤੇ ਕਿਹਾ, ਪਾਪਾ ਬਹੁਤ ਛੇਤੀ ਗੱਡੀ ਲੈ ਆਉਣਗੇ ਬੇਟਾ, ਬਸ ਤੂੰ ਚੰਗੇ ਨੰਬਰ ਲਿਆਈਂ। ਮੈਨੂੰ ਅੰਦਰੋਂ ਇਹ ਚੁੱਭਦਾ ਸੀ ਕਿ ਕਦੇ ਦੁਬਈ ਵਿੱਚ ਲੱਖਾਂ ਕਮਾਉਂਦਾ ਸੀ, ਅੱਜ ਕਿਰਾਏ ਦਾ ਮਕਾਨ ਵੀ ਮੁਸ਼ਕਲ ਨਾਲ ਚੱਲ ਰਿਹਾ ਹੈ। ਮੇਰੇ ਮਾਂ-ਪਿਓ ਹੁਣ ਇਕੱਲੇ ਰਹਿ ਗਏ ਸੀ। ਪਿੰਡ ਵਿੱਚ ਉਹਨਾਂ ਦੀ ਬਦਨਾਮੀ ਹੋ ਚੁੱਕੀ ਸੀ। ਉਹਨਾਂ ਨੇ ਮੈਨੂੰ ਫਿਰ ਤੋਂ ਬੁਲਾਇਆ, ਪੁੱਤ ਵਾਪਸ ਘਰ ਆ ਜਾ, ਸਭ ਫਿਰ ਤੋਂ ਪਹਿਲਾਂ ਵਰਗਾ ਕਰ ਲਵਾਂਗੇ। ਤਾਂ ਮੈਂ ਕਿਹਾ, ਤੁਸੀਂ ਪਹਿਲਾਂ ਵਰਗਾ ਕਰ ਦਿੱਤਾ ਸੀ, ਹੁਣ ਮੈਂ ਆਪਣੀ ਬੇਟੀ ਨੂੰ ਉਸ ਜਾਲ ਵਿੱਚ ਸੁੱਟ ਨਹੀਂ ਸਕਦਾ। ਮੰਮੀ ਨੇ ਸਿਰ ਝੁਕਾ ਲਿਆ, ਗਲਤੀਆਂ ਦੀ ਸਜ਼ਾ ਉਮਰ ਭਰ ਕੱਟਣੀ ਪੈਂਦੀ ਹੈ। ਰਾਜਦੀਪ ਨੇ ਹੌਲੀ-ਹੌਲੀ ਸਕੂਲ ਦੇ ਬੱਚਿਆਂ ਨੂੰ ਪੜ੍ਹਾਉਂਦੇ-ਪੜ੍ਹਾਉਂਦੇ ਖੁਦ ਦਾ ਛੋਟਾ ਜਿਹਾ ਕੋਚਿੰਗ ਸੈਂਟਰ ਖੋਲ੍ਹਣ ਦੀ ਸੋਚੀ। ਉਸ ਦਾ ਹੌਸਲਾ ਦੇਖ ਕੇ ਮੈਨੂੰ ਵੀ ਨਵੀਂ ਉਮੀਦ ਮਿਲੀ। ਹੁਣ ਅਸੀਂ ਦੋਵੇਂ ਪਤੀ-ਪਤਨੀ ਇਕੱਠੇ ਬੈਠ ਕੇ ਘੰਟਿਆਂ ਤੱਕ ਸੈਂਟਰ ਦੀ ਯੋਜਨਾ ਬਣਾਉਂਦੇ। ਕਿਰਾਇਆ, ਕਿਤਾਬਾਂ, ਐਡਵਰਟਾਈਜ਼। ਇੱਕ ਟੁੱਟਿਆ ਘਰ ਹੁਣ ਨਵੇਂ ਸੁਪਨਿਆਂ ਵਿੱਚ ਸਜਣ ਲੱਗਿਆ। ਇੱਕ ਰਾਤ ਮੈਂ ਤੇ ਰਾਜਦੀਪ ਨੇ ਆਪਣੀ ਬੇਟੀ ਨੂੰ ਕੋਲ ਬਿਠਾ ਕੇ ਸੱਚਾਈ ਦੱਸੀ ਕਿ ਬੇਟਾ, ਜਦੋਂ ਤੂੰ ਪੈਦਾ ਹੋਈ ਸੀ ਤਾਂ ਪਾਪਾ ਬਹੁਤ ਦੂਰ ਸੀ, ਮੰਮੀ ਬਹੁਤ ਇਕੱਲੀ ਸੀ। ਕੁਝ ਲੋਕ ਸਾਨੂੰ ਅਲੱਗ ਕਰਨਾ ਚਾਹੁੰਦੇ ਸੀ, ਪਰ ਅਸੀਂ ਹਾਰ ਨਹੀਂ ਮੰਨੀ। ਬੇਟੀ ਨੇ ਆਪਣੀ ਮਾਂ ਦਾ ਚਿਹਰਾ ਫੜ ਕੇ ਕਿਹਾ, ਮੈਂ ਹਮੇਸ਼ਾ ਮੰਮੀ ਪਾਪਾ ਦੇ ਨਾਲ ਰਹੂੰਗੀ, ਕੋਈ ਵੀ ਮੈਨੂੰ ਤੁਹਾਡੇ ਤੋਂ ਅਲੱਗ ਨਹੀਂ ਕਰ ਸਕਦਾ। ਉਸ ਦੀਆਂ ਨੰਨ੍ਹੀਆਂ ਅੱਖਾਂ ਵਿੱਚ ਹਿੰਮਤ ਸੀ। ਉਸ ਨੇ ਰਾਜਦੀਪ ਦੀਆਂ ਅੱਖਾਂ ਤੋਂ ਹੰਝੂ ਵੀ ਸਾਫ਼ ਕੀਤੇ। ਪਿੰਡ ਵਿੱਚ ਕੁਝ ਲੋਕ ਮੰਮੀ ਪਾਪਾ ਨੂੰ ਹੁਣ ਵੀ ਤਾਅਨੇ ਦਿੰਦੇ ਸੀ ਕਿ ਕਿਤੋਂ ਦੇ ਨਹੀਂ ਰਹੇ, ਦੇਖੋ ਪੁੱਤ ਵੀ ਭੱਜ ਗਿਆ, ਬੁਢਾਪੇ ਵਿੱਚ ਨੱਕ ਵਢਾ ਲਿਆ। ਇਹ ਸੁਣ ਕੇ ਰਾਜਦੀਪ ਅੰਦਰੋਂ ਕੰਬ ਜਾਂਦੀ, ਪਰ ਉਹ ਹੁਣ ਟੁੱਟਦੀ ਨਹੀਂ ਸੀ, ਕਿਉਂਕਿ ਉਸ ਦਾ ਹੱਥ ਫੜਨ ਦੇ ਲਈ ਹੁਣ ਮੈਂ ਸੀ। ਲੋਕ ਬੋਲਦੇ ਰਹਿਣਗੇ, ਪਰ ਆਪਾਂ ਝੁਕਾਂਗੇ ਨਹੀਂ। ਕੋਚਿੰਗ ਸੈਂਟਰ ਖੋਲ੍ਹਣ ਦੇ ਲਈ ਮੈਂ ਬੈਂਕ ਤੋਂ ਲੋਨ ਮੰਗਿਆ, ਪਰ ਮੈਨੇਜਰ ਨੇ ਕਹਿ ਦਿੱਤਾ, ਤੇਰੀ ਹਿਸਟਰੀ ਠੀਕ ਨਹੀਂ ਹੈ, ਕਰਜ਼ਾ ਵਧ ਰਿਹਾ ਹੈ, ਤੁਸੀਂ ਲੋਨ ਲੈਣ ਦੇ ਲਾਇਕ ਨਹੀਂ ਹੋ। ਮੈਂ ਹਾਰ ਨਹੀਂ ਮੰਨੀ। ਮੈਂ ਆਪਣੇ ਦੋਸਤ ਦੇ ਕੋਲ ਗਿਆ ਤੇ ਇੱਕ-ਇੱਕ ਪੈਸਾ ਜੋੜਿਆ, ਪੁਰਾਣੀ ਜਵੈਲਰੀ ਵੇਚ ਦਿੱਤੀ। ਰਾਜਦੀਪ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਮੇਰੀ ਮਾਂ ਦੀ ਨਿਸ਼ਾਨੀ ਸੀ। ਮੈਂ ਕਿਹਾ, ਇਹ ਹੁਣ ਸਾਡੀ ਬੇਟੀ ਦੀਆਂ ਖੁਸ਼ੀਆਂ ਦੀ ਨਿਸ਼ਾਨੀ ਬਣੇਗੀ। ਸੈਂਟਰ ਖੁੱਲ੍ਹਿਆ। ਪਹਿਲੀ ਕਲਾਸ ਵਿੱਚ ਬਸ ਸੱਤ ਬੱਚੇ ਆਏ। ਰਾਜਦੀਪ ਨੂੰ ਲੱਗਿਆ ਐਨੀ ਮਿਹਨਤ ਦਾ ਇਹੀ ਨਤੀਜਾ ਹੈ। ਫਿਰ ਮੈਂ ਕਿਹਾ, ਸਿਰਫ਼ ਸੱਤ ਨਹੀਂ, ਸਿਰਫ਼ ਸੱਤ ਨਹੀਂ, ਸੱਤ ਸੌ ਬੱਚੇ ਆਉਣਗੇ ਇੱਥੇ ਤਾਂ, ਤੂੰ ਲੱਗੀ ਰਹਿ ਰਾਜਦੀਪ। ਇਸੇ ਵਿੱਚ ਮੈਨੂੰ ਦੁਬਈ ਤੋਂ ਫਿਰ ਆਫ਼ਰ ਆਇਆ, ਪਹਿਲਾਂ ਤੋਂ ਦੁੱਗਣੀ ਤਨਖਾਹ ਦਾ। ਇੱਕ ਰਾਤ ਮੈਂ ਰਾਜਦੀਪ ਨੂੰ ਪੁੱਛਿਆ ਕਿ ਕੀ ਕਰਾਂ ਰਾਜਦੀਪ, ਫਿਰ ਚਲਾ ਜਾਵਾਂ? ਰਾਜਦੀਪ ਨੇ ਉਸ ਦਾ ਹੱਥ ਫੜ ਲਿਆ ਤੇ ਕਿਹਾ, ਜੋ ਗਵਾਇਆ ਸੀ ਉਹ ਵਾਪਸ ਪਾਉਣਾ ਹੈ, ਪੈਸਾ ਨਹੀਂ, ਇੱਕ ਪੂਰਾ ਪਰਿਵਾਰ। ਜੇ ਤੂੰ ਫਿਰ ਤੋਂ ਚਲਾ ਗਿਆ ਤਾਂ ਮੈਂ ਫਿਰ ਤੋਂ ਗਵਾਚ ਜਾਵਾਂਗੀ ਗੁਰਵਿੰਦਰ।
ਗੁਰਵਿੰਦਰ ਨੇ ਉਸੇ ਰਾਤ ਨੂੰ ਈਮੇਲ ਭੇਜਿਆ, "Thank you but no thank you." ਛੇ ਮਹੀਨੇ ਵਿੱਚ ਸੈਂਟਰ ਵਿੱਚ ਚਾਲੀ ਬੱਚੇ ਹੋ ਗਏ ਤੇ ਰਾਜਦੀਪ ਦੀ ਮਿਹਨਤ ਰੰਗ ਲਿਆਈ। ਲੋਕ ਕਹਿਣ ਲੱਗੇ, ਰਾਜਦੀਪ ਬਹੁਤ ਚੰਗਾ ਪੜ੍ਹਾਉਂਦੀ ਹੈ। ਮੈਂ ਆਪਣੀ ਬੇਟੀ ਦਾ ਨਾਮ ਸੈਂਟਰ ਵਿੱਚ ਲਿਖਾ ਦਿੱਤਾ। ਸਭ ਤੋਂ ਪਹਿਲਾਂ ਸਾਡੀ ਬੇਟੀ ਪੜ੍ਹੇਗੀ, ਉਸ ਨੂੰ ਹਰ ਉਹ ਸਪੋਰਟ ਮਿਲੇਗਾ ਜੋ ਸਾਨੂੰ ਕਦੇ ਨਹੀਂ ਮਿਲਿਆ। ਇੱਕ ਦਿਨ ਰਾਜਦੀਪ ਦੇ ਸੈਂਟਰ ਦੇ ਬਾਹਰ ਮੇਰੇ ਮਾਤਾ-ਪਿਤਾ ਖੜ੍ਹੇ ਮਿਲੇ, ਕਮਜ਼ੋਰ, ਬਿਮਾਰ, ਇਕੱਲੇ। ਰਾਜਦੀਪ ਨੇ ਉਹਨਾਂ ਨੂੰ ਦੇਖਿਆ, ਉਹ ਸਭ ਭੁੱਲ ਗਈ। ਫਿਰ ਮੈਂ ਉਹਨਾਂ ਨੂੰ ਅੰਦਰ ਬੁਲਾਇਆ। ਜੋ ਹੋ ਗਿਆ ਸੋ ਹੋ ਗਿਆ, ਹੁਣ ਅਸੀਂ ਤੁਹਾਨੂੰ ਨਫ਼ਰਤ ਨਹੀਂ ਕਰਦੇ, ਤੁਸੀਂ ਵੀ ਸਾਡੇ ਪਰਿਵਾਰ ਦਾ ਹਿੱਸਾ ਹੋ। ਸਾਲ ਬੀਤਦੇ ਗਏ। ਮੇਰੀ ਧੀ ਨੇ ਸਕੂਲ ਵਿੱਚੋਂ ਟੌਪ ਕੀਤਾ। ਉਸ ਦਾ ਨਾਮ ਅਖ਼ਬਾਰ ਵਿੱਚ ਆਇਆ। ਉਸ ਨੇ ਆਪਣੀ ਮਾਂ ਦੇ ਲਈ ਸਟੇਜ 'ਤੇ ਬੋਲਦੇ ਹੋਏ ਕਿਹਾ, ਅੱਜ ਮੈਂ ਜੋ ਵੀ ਹਾਂ, ਆਪਣੀ ਮੰਮੀ ਪਾਪਾ ਦੀ ਵਜ੍ਹਾ ਨਾਲ ਹਾਂ। ਇਹਨਾਂ ਨੇ ਦੁਨੀਆ ਨਾਲ ਲੜ ਕੇ ਮੈਨੂੰ ਪਾਲਿਆ ਹੈ। ਪੂਰਾ ਹਾਲ ਤਾੜੀਆਂ ਨਾਲ ਗੂੰਜ ਉੱਠਿਆ। ਅਸੀਂ ਦੋਵੇਂ ਇੱਕ ਦੂਜੇ ਨੂੰ ਦੇਖ ਕੇ ਹੱਸ ਪਏ। ਕਿੰਨਾ ਕੁਝ ਝੱਲਿਆ, ਪਰ ਹਾਰ ਨਹੀਂ ਮੰਨੀ। ਜੋ ਪਿੰਡ ਕਦੇ ਤਾਅਨੇ ਦਿੰਦਾ ਸੀ, ਉਹੀ ਲੋਕ ਹੁਣ ਸੈਂਟਰ ਦੀ ਤਾਰੀਫ਼ ਕਰਦੇ ਸੀ। ਧੀ ਦੀ ਕਾਮਯਾਬੀ ਨੇ ਰਿਸ਼ਤਿਆਂ ਦੀ ਕੜਵਾਹਟ ਧੋ ਦਿੱਤੀ। ਮੰਮੀ ਪਾਪਾ ਨੇ ਵੀ ਆਪਣੀ ਗਲਤੀ ਦਿਲ ਤੋਂ ਮੰਨੀ। ਹੁਣ ਉਹ ਆਪਣੀ ਪੋਤੀ ਤੋਂ ਹੀ ਆਪਣੀ ਨਵੀਂ ਉਮੀਦ ਲਗਾਉਂਦੇ ਸੀ। ਇੱਕ ਰਾਤ ਰਾਜਦੀਪ ਨੇ ਕਿਹਾ, ਸਾਡੀ ਕਹਾਣੀ ਖਤਮ ਨਹੀਂ ਹੋਈ। ਸਾਡੀ ਧੀ ਵੱਡੀ ਹੋ ਕੇ ਬਹੁਤ ਕੁਝ ਕਰੇਗੀ। ਆਪਾਂ ਫਿਰ ਤੋਂ ਕਦੇ ਅਲੱਗ ਨਹੀਂ ਹੋਵਾਂਗੇ। ਤਾਂ ਮੈਂ ਕਿਹਾ, ਮੈਂ ਜੋ ਗਵਾਇਆ ਉਹ ਵਾਪਸ ਪਾਇਆ, ਹੁਣ ਕਦੇ ਖੋਣ ਨਹੀਂ ਦੇਵਾਂਗਾ। ਮੈਂ, ਰਾਜਦੀਪ ਅਤੇ ਮੇਰੀ ਧੀ ਹੁਣ ਆਪਣੇ ਇੱਕ ਨਵੇਂ ਵੱਡੇ ਘਰ ਵਿੱਚ ਰਹਿੰਦੇ ਹਾਂ। ਸੈਂਟਰ ਹੁਣ ਸਕੂਲ ਵਿੱਚ ਬਦਲ ਚੁੱਕਿਆ ਹੈ। ਸੈਂਕੜੇ ਬੱਚੇ ਪੜ੍ਹਦੇ ਹਨ ਹੁਣ। ਸਾਰਿਆਂ ਨੂੰ ਮਿਲ ਕੇ ਜੋ ਰਿਸ਼ਤੇ ਦੀਆਂ ਜੜ੍ਹਾਂ ਫਿਰ ਤੋਂ ਸਿੰਜੀਆਂ, ਉਹ ਦਰੱਖਤ ਹੁਣ ਫਲ ਵੀ ਦੇ ਰਿਹਾ ਸੀ ਤੇ ਛਾਂ ਵੀ। ਇੱਕ ਰਾਤ ਮੈਨੂੰ ਪੁਰਾਣੇ ਸਮਾਨ ਵਿੱਚ ਇੱਕ ਛੋਟਾ ਜਿਹਾ ਪੁਰਾਣਾ ਲਿਫ਼ਾਫ਼ਾ ਮਿਲਿਆ। ਖੋਲ੍ਹਣ 'ਤੇ ਮੈਨੂੰ ਰਾਜਦੀਪ ਦਾ ਲਿਖਿਆ ਹੋਇਆ ਖ਼ਤ ਮਿਲਿਆ, ਜੋ ਉਸਨੇ ਉਸ ਵਕਤ ਲਿਖਿਆ ਸੀ ਜਦੋਂ ਉਸ ਨੂੰ ਘਰ ਤੋਂ ਕੱਢਣ ਦੀ ਤਿਆਰੀ ਚੱਲ ਰਹੀ ਹੋਵੇਗੀ। ਉਸ ਖ਼ਤ ਵਿੱਚ ਲਿਖਿਆ ਸੀ, ਗੁਰਵਿੰਦਰ, ਹੁਣ ਤੂੰ ਵਾਪਸ ਆਇਆ ਤੇ ਮੈਨੂੰ ਨਾ ਮਿਲਿਆ ਤਾਂ ਜਾਣ ਲਵੀਂ, ਮੈਂ ਕਦੇ ਹਾਰ ਨਹੀਂ ਮੰਨੀ ਸੀ। ਮੈਂ ਤੇਰੀ ਬੇਟੀ ਨੂੰ ਤੇਰੇ ਬਿਨਾਂ ਵੀ ਆਪਣੇ ਪੇਟ ਵਿੱਚ ਦਿਲ ਨਾਲ ਪਾਲਿਆ ਸੀ। ਜੇ ਕਦੇ ਮੈਨੂੰ ਕੁਝ ਹੋ ਜਾਵੇ ਤੇ ਸਾਡੀ ਧੀ ਤੇਰੇ ਕੋਲ ਪਹੁੰਚੇ ਤਾਂ ਉਸ ਨੂੰ ਕਹੀਂ, ਮੈਂ ਹਮੇਸ਼ਾ ਉਸ ਦੇ ਕੋਲ ਹਾਂ। ਬੇਸ਼ੱਕ ਹੀ ਕਿਤੇ ਨਾ ਦਿਸਾਂ। ਮੈਂ ਖ਼ਤ ਪੜ੍ਹਦੇ-ਪੜ੍ਹਦੇ ਰੋ ਪਿਆ। ਰਾਜਦੀਪ ਨੇ ਉਹ ਖ਼ਤ ਉਸ ਦੇ ਹੱਥਾਂ 'ਚੋਂ ਲੈ ਲਿਆ। ਦੋਵੇਂ ਰਾਤ ਭਰ ਇੱਕ ਦੂਜੇ ਨਾਲ ਲਿਪਟੇ ਹੋਏ ਰੋਂਦੇ ਰਹੇ। ਇੰਨਾ ਕੋਲ ਹੋ ਕੇ ਵੀ ਉਹ ਕਦੇ ਇੰਨੇ ਦੂਰ ਸੀ। ਕਹਿੰਦੇ ਹਨ, ਇਨਸਾਨ ਨੂੰ ਉਸ ਦੇ ਕਰਮਾਂ ਦੀ ਸਜ਼ਾ ਹਰ ਹਾਲ ਵਿੱਚ ਮਿਲਦੀ ਹੈ। ਤਾਂ ਫਿਰ ਮੇਰੇ ਮਾਂ-ਪਿਓ ਉਹ ਸਜ਼ਾ ਤੋਂ ਕਿਵੇਂ ਬਚ ਸਕਦੇ ਸੀ? ਮੇਰੀ ਮਾਂ ਹੁਣ ਬਿਸਤਰੇ ਤੋਂ ਵੀ ਉੱਠ ਕੇ ਉੱਠ ਨਹੀਂ ਸਕਦੀ ਸੀ। ਇੱਕ ਸ਼ਾਮ ਜਦੋਂ ਮੈਂ ਦਵਾਈ ਦੇਣ ਗਿਆ ਤਾਂ ਮਾਂ ਦਾ ਕੰਬਦਾ ਹੱਥ ਮੇਰੇ ਸਿਰ 'ਤੇ ਰੱਖਿਆ ਗਿਆ। ਪੁੱਤ, ਸਾਡੇ ਤੋਂ ਬਹੁਤ ਵੱਡੀ ਭੁੱਲ ਹੋ ਗਈ। ਤੈਨੂੰ ਰਾਜਦੀਪ ਤੋਂ ਅਲੱਗ ਕਰਕੇ ਅਸੀਂ ਬਹੁਤ ਗਲਤ ਕੀਤਾ। ਮਾਂ ਦੇ ਹੰਝੂ ਬਿਸਤਰੇ 'ਤੇ ਟਪਕ ਰਹੇ ਸੀ। ਮੈਂ ਉਸ ਦੇ ਸਿਰ 'ਤੇ ਹੱਥ ਫੇਰਦਾ ਰਿਹਾ। ਗਲਤੀ ਤੁਹਾਡੀ ਸੀ, ਪਰ ਹੁਣ ਤੁਸੀਂ ਮੇਰੀ ਮਾਂ ਹੋ ਤੇ ਰਾਜਦੀਪ ਵੀ ਤੁਹਾਨੂੰ ਆਪਣੀ ਮਾਂ ਹੀ ਮੰਨਦੀ ਹੈ। ਅੱਖਾਂ ਬੰਦ ਕਰਨ ਤੋਂ ਪਹਿਲਾਂ ਤੁਸੀਂ ਇਹ ਬੋਝ ਲਾਹ ਦਿਓ।
ਰਾਜਦੀਪ ਨੂੰ ਤੁਸੀਂ ਆਪਣੀ ਬੇਟੀ ਮੰਨ ਲਓ, ਮਾਂ ਨੇ ਕੰਬਦੇ ਬੁੱਲ੍ਹਾਂ ਨਾਲ ਕਿਹਾ। ਰਾਜਦੀਪ ਬੇਟੀ, ਇਹ ਸ਼ਬਦ ਸੁਣ ਕੇ ਮੈਨੂੰ ਲੱਗਿਆ ਜਿਵੇਂ ਮੇਰੇ ਅੰਦਰ ਦੀ ਸਾਰੀ ਕੜਵਾਹਟ ਦੂਰ ਹੋ ਗਈ। ਇੱਕ ਦਿਨ ਸਕੂਲ ਵਿੱਚ ਕਿਸੇ ਬੱਚੇ ਨੇ ਮੇਰੀ ਬੇਟੀ ਨੂੰ ਚਿੜਾਇਆ, ਤੈਨੂੰ ਤਾਂ ਤੇਰੇ ਮੰਮੀ ਪਾਪਾ ਛੱਡ ਕੇ ਭੱਜ ਗਏ ਸੀ, ਇਸ ਲਈ ਤੂੰ ਅਨਾਥ ਆਸ਼ਰਮ ਵਿੱਚ ਚਲੀ ਗਈ ਸੀ ਤੇ ਤੈਨੂੰ ਕਿਸੇ ਹੋਰ ਨੇ ਗੋਦ ਲੈ ਲਿਆ ਸੀ। ਦੇਖੀਂ ਫਿਰ ਤੋਂ ਤੈਨੂੰ ਇਕੱਲਾ ਛੱਡ ਕੇ ਭੱਜ ਜਾਣਗੇ। ਮੇਰੀ ਧੀ ਘਰ ਆ ਕੇ ਫੁੱਟ-ਫੁੱਟ ਕੇ ਰੋਈ, ਮੰਮੀ ਪਾਪਾ, ਕੀ ਤੁਸੀਂ ਮੈਨੂੰ ਫਿਰ ਤੋਂ ਛੱਡ ਦੇਵੋਗੇ? ਪਾਪਾ ਵੀ ਚਲੇ ਜਾਣਗੇ। ਰਾਜਦੀਪ ਨੇ ਉਸ ਨੂੰ ਕੱਸ ਕੇ ਸੀਨੇ ਨਾਲ ਲਾ ਲਿਆ। ਤੂੰ ਮੇਰੀ ਜਾਨ ਹੈ ਧੀਏ, ਮੈਂ ਤੈਨੂੰ ਕਦੇ ਨਹੀਂ ਛੱਡੂੰਗੀ। ਜਿਸ ਨੂੰ ਕਦੇ ਸਭ ਨੇ ਛੱਡ ਦਿੱਤਾ ਸੀ, ਉਹ ਕਿਵੇਂ ਆਪਣੀ ਬੇਟੀ ਨੂੰ ਇਕੱਲਾ ਛੱਡ ਸਕਦੀ ਹੈ? ਮੈਂ ਬਾਹਰ ਖੜ੍ਹਾ ਹੋ ਕੇ ਸਭ ਸੁਣ ਰਿਹਾ ਸੀ। ਮੇਰਾ ਦਿਲ ਟੁਕੜੇ-ਟੁਕੜੇ ਹੋ ਗਿਆ ਸੀ। ਮੈਂ ਆਪਣੀ ਧੀ ਨੂੰ ਗੋਦੀ ਵਿੱਚ ਚੁੱਕਿਆ, ਹੁਣ ਕੋਈ ਤੈਨੂੰ ਕੁਝ ਨਹੀਂ ਕਹੇਗਾ, ਮੇਰੀ ਬੱਚੀ, ਮੈਂ ਹਾਂ ਨਾ। ਸੈਂਟਰ ਦੀ ਭੱਜ-ਦੌੜ, ਘਰ ਦੀਆਂ ਜ਼ਿੰਮੇਵਾਰੀਆਂ, ਮਾਂ-ਪਿਓ ਦੀ ਦੇਖਭਾਲ। ਰਾਜਦੀਪ ਫਿਰ ਤੋਂ ਬਿਮਾਰ ਰਹਿਣ ਲੱਗੀ। ਇੱਕ ਰਾਤ ਉਸ ਨੂੰ ਤੇਜ਼ ਬੁਖਾਰ ਹੋ ਗਿਆ। ਮੈਂ ਸਾਰੀ ਰਾਤ ਉਸ ਦੇ ਮੱਥੇ 'ਤੇ ਠੰਡੀਆਂ ਪੱਟੀਆਂ ਰੱਖੀਆਂ। ਰਾਜਦੀਪ ਬੁੜਬੁੜਾਉਂਦੇ ਹੋਏ ਬਸ ਇੱਕ ਹੀ ਨਾਮ ਲੈ ਰਹੀ ਸੀ, ਬੇਟੀ, ਬੇਟੀ। ਮੈਂ ਉਸ ਦਾ ਹੱਥ ਫੜ ਕੇ ਰੱਖਿਆ, ਕੁਝ ਨਹੀਂ ਹੋਵੇਗਾ ਤੈਨੂੰ ਰਾਜਦੀਪ, ਮੈਂ ਤੈਨੂੰ ਫਿਰ ਤੋਂ ਟੁੱਟਣ ਨਹੀਂ ਦੇਵਾਂਗਾ। ਰਾਜਦੀਪ ਦੇ ਸਿਰਹਾਣੇ ਬੇਟੀ ਨੇ ਆਪਣੀ ਕਾਪੀ ਤੋਂ ਇੱਕ ਪੰਨਾ ਪਾੜ ਕੇ ਰੱਖਿਆ। ਉਸ ਦੇ ਨੰਨ੍ਹੇ-ਨੰਨ੍ਹੇ ਹੱਥਾਂ ਨਾਲ ਲਿਖਿਆ ਸੀ, ਮੰਮੀ, ਜਲਦੀ ਠੀਕ ਹੋ ਜਾਇਓ, ਮੈਨੂੰ ਤੁਹਾਡੇ ਬਿਨਾਂ ਨੀਂਦ ਨਹੀਂ ਆਉਂਦੀ। ਰਾਜਦੀਪ ਨੇ ਸੁਬਾਹ ਉੱਠ ਕੇ ਉਹ ਪੰਨਾ ਦੇਖਿਆ। ਉਸ ਨੇ ਮੈਨੂੰ ਗਲੇ ਨਾਲ ਲਗਾ ਲਿਆ, ਦੇਖ, ਆਪਾਂ ਜੋ ਗਵਾਉਂਦੇ ਹਾਂ, ਉਹ ਸਭ ਇਹੀ ਇੱਕ ਕਾਗਜ਼ ਵਾਪਸ ਕਰ ਦਿੰਦਾ ਹੈ। ਮੇਰੀ ਮਾਂ ਦੀ ਸਿਹਤ ਵਿਗੜ ਗਈ ਹੈ। ਆਖਰੀ ਵਕਤ ਵਿੱਚ ਉਹਨਾਂ ਨੇ ਰਾਜਦੀਪ ਨੂੰ ਆਪਣੇ ਕੋਲ ਬੁਲਾਇਆ ਤੇ ਕਮਜ਼ੋਰ ਆਵਾਜ਼ ਵਿੱਚ ਬੋਲੀ, ਬਹੂ, ਕੀ ਤੂੰ ਮੈਨੂੰ ਮਾਫ਼ ਕਰ ਸਕੇਂਗੀ? ਮੈਂ ਤੈਨੂੰ ਮਾਂ ਬਣ ਕੇ ਸੁੱਖ ਦੇਣ ਦੀ ਬਜਾਏ ਨਰਕ ਵਿੱਚ ਧੱਕ ਦਿੱਤਾ। ਰਾਜਦੀਪ ਨੇ ਉਹਨਾਂ ਦਾ ਹੱਥ ਫੜਿਆ ਤੇ ਕਿਹਾ, ਮੰਮੀ ਜੀ, ਬੀਤੀਆਂ ਗੱਲਾਂ ਨਾ ਸੋਚੋ। ਹੁਣ ਮਾਂ ਹੋ ਤੁਸੀਂ ਤੇ ਮਾਂ ਤੋਂ ਕੋਈ ਹਿਸਾਬ ਨਹੀਂ ਲਿਆ ਜਾਂਦਾ। ਮਾਂ ਨੇ ਆਪਣੀ ਪੋਤੀ ਦਾ ਹੱਥ ਫੜ ਕੇ ਕਿਹਾ, ਕਦੇ ਕਿਸੇ ਨੂੰ ਨਾ ਛੱਡੀਂ, ਕੋਈ ਕਿਸੇ ਦਾ ਕਿਸੇ ਦਾ ਨਹੀਂ ਹੁੰਦਾ ਬਿਨਾਂ ਆਪਣਿਆਂ ਦੇ। ਉਹ ਦਿਨ ਮਾਂ ਦੀ ਜ਼ਿੰਦਗੀ ਦਾ ਆਖਰੀ ਦਿਨ ਸੀ। ਮਾਂ ਦੀ ਮਿੱਟੀ ਨੂੰ ਮੋਢਾ ਦੇ ਕੇ ਮੈਂ ਤੇ ਰਾਜਦੀਪ ਨੇ ਇੱਕ ਨਵਾਂ ਵਾਅਦਾ ਕੀਤਾ। ਹੁਣ ਇਸ ਘਰ ਵਿੱਚ ਕੋਈ ਝੂਠ ਨਹੀਂ ਹੋਵੇਗਾ, ਕੋਈ ਛਲ ਨਹੀਂ ਹੋਵੇਗਾ, ਸਿਰਫ਼ ਭਰੋਸਾ ਹੋਵੇਗਾ, ਸੱਚਾਈ ਹੋਵੇਗੀ। ਧੀ ਨੇ ਪਹਿਲੀ ਵਾਰ ਆਪਣੀ ਦਾਦੀ ਦੀ ਤਸਵੀਰ 'ਤੇ ਫੁੱਲ ਚੜ੍ਹਾਏ। ਦਾਦੀ, ਹੁਣ ਤੁਸੀਂ ਆਰਾਮ ਕਰੋ, ਮੈਂ ਆਪਣੀ ਰਾਜਦੀਪ ਮੰਮੀ ਦਾ ਖਿਆਲ ਰੱਖੂੰਗੀ। ਇੱਕ ਰਾਤ ਧੀ ਨੇ ਆਪਣੇ ਕਮਰੇ ਵਿੱਚ ਕੰਧ 'ਤੇ ਪੋਸਟਰ ਚਿਪਕਾਇਆ, ਜਦੋਂ ਵੱਡੀ ਹੋ ਜਾਊਂਗੀ ਤਾਂ ਮੈਂ ਮੰਮੀ ਪਾਪਾ ਦੇ ਲਈ ਵੱਡਾ ਸਕੂਲ ਖੋਲ੍ਹੂੰਗੀ। ਰਾਜਦੀਪ ਨੇ ਉਹ ਪੜ੍ਹਿਆ ਤਾਂ ਉਸ ਦੀਆਂ ਅੱਖਾਂ ਵਿੱਚ ਫਿਰ ਤੋਂ ਹੰਝੂ ਆ ਗਏ, ਪਰ ਇਸ ਵਾਰ ਉਹ ਹੰਝੂ ਤਕਲੀਫ਼ ਦੇ ਨਹੀਂ, ਉਮੀਦ ਦੇ ਸੀ। ਹੁਣ ਉਹ ਛੋਟਾ ਜਿਹਾ ਟੁੱਟਿਆ ਪਰਿਵਾਰ ਫਿਰ ਤੋਂ ਵੱਡਾ ਬਣ ਗਿਆ। ਕੋਈ ਮਹਿਲ ਨਹੀਂ ਸੀ, ਕੋਈ ਦੁਬਈ ਦੀ ਚਕਾਚੌਂਧ ਨਹੀਂ ਸੀ, ਬਸ ਇੱਕ ਸਕੂਨ ਸੀ ਕਿ ਕੋਈ ਕਿਸੇ ਨੂੰ ਛੱਡ ਕੇ ਨਹੀਂ ਜਾਵੇਗਾ।
ਰਾਜਦੀਪ ਨੇ ਇੱਕ ਦਿਨ ਮੈਨੂੰ ਕਿਹਾ, ਸਾਡੀ ਕਹਾਣੀ ਲੋਕਾਂ ਨੂੰ ਸੁਣਾਉਣੀ ਚਾਹੀਦੀ ਹੈ ਤਾਂ ਕਿ ਕੋਈ ਹੋਰ ਰਾਜਦੀਪ ਇਕੱਲੀ ਨਾ ਰਹਿ ਜਾਵੇ ਤੇ ਕੋਈ ਹੋਰ ਬੱਚਾ ਮਾਂ-ਪਿਓ ਤੋਂ ਦੂਰ ਨਾ ਹੋ ਜਾਵੇ। ਮੈਂ ਉਸ ਦਾ ਹੱਥ ਫੜਿਆ। ਇਹ ਕਹਾਣੀ ਸਾਡੇ ਹੰਝੂਆਂ ਨਾਲ ਲਿਖੀ ਗਈ ਹੈ। ਜੋ ਇਸ ਨੂੰ ਪੜ੍ਹੇਗਾ, ਉਸ ਨੂੰ ਵੀ ਰਿਸ਼ਤਿਆਂ ਦੀ ਕੀਮਤ ਸਮਝ ਆਵੇਗੀ। ਇਸ ਕਹਾਣੀ ਵਿੱਚ ਸਿਰਫ ਇੱਕ ਪਰਿਵਾਰ ਦਾ ਦਰਦ ਨਹੀਂ, ਇਸ ਵਿੱਚ ਹਰ ਉਸ ਰਿਸ਼ਤੇ ਦੀ ਸੱਚਾਈ ਹੈ ਜੋ ਮੋਹ, ਲਾਲਚ ਤੇ ਝੂਠ ਦੇ ਜਾਲ ਵਿੱਚ ਟੁੱਟ ਜਾਂਦੇ ਹਨ। ਇਹ ਕਹਾਣੀ ਕਹਿੰਦੀ ਹੈ ਕਿ ਕੋਈ ਵੀ ਰਿਸ਼ਤਾ ਪਰਫੈਕਟ ਨਹੀਂ ਹੁੰਦਾ, ਪਰ ਜੇ ਪਿਆਰ ਤੇ ਮਾਫੀ ਹੋਵੇ ਤਾਂ ਹਰ ਰਿਸ਼ਤਾ ਨਵਾਂ ਜਨਮ ਲੈ ਸਕਦਾ ਹੈ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਹਾਈਪ ਵੀ ਕਰਨਾ ਨਾ ਭੁੱਲਿਓ। ਹੋਰ ਵੀ ਇਦਾਂ ਦੀਆਂ ਪਰਿਵਾਰਕ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।